ਚਰਚਾ ਕਰ ਲਈ ਜਦੋਂ ਰਾਜਨੀਤੀ ਦੀ ਗੱਲ ਹੋ ਰਹੀ ਹੈ ਤੇ ਸਭ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਜੇ ਰਾਜ ਕਰਿਆ ਕਹਿੰਦੇ ਪ੍ਰਕਾਸ਼ ਸਿੰਘ ਬਾਦਲ ਨੇ ਕਰਿਆ ਹੈਗਾ, ਫ- ਪੰਜ ਟਾਈਮ ਜਿਹੜੇ ਮੁੱਖ ਮੰਤਰੀ ਰਹੇ ਨੇ ਪੰਜਾਬ ਦੇ, ਤੇ ਉਸ ਤੋਂ ਬਾਅਦ ਦੋ ਵਾਰੀ ਜਿਹੜੇ ਅ, ਕੈਪਟਨ ਅਮਰਿੰਦਰ ਸਿੰਘ ਰਹੇ ਨੇ, ਤੇ ਉਸ ਤੋਂ ਬਾਅਦ ਅ, ਹੁਣ ਅ, ਜਿਹੜੀ ਤੁਹਾਨੂੰ ਪਤਾ ਹੀ ਹੈਗੀ ਹੈ ਸਰਕਾਰ ਚੱਲ ਰਹੀ ਹੈ ਆਮ ਆਦਮੀ ਪਾਰਟੀ ਦੀ ਤੇ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਪੰਜਾਬ ਦੇ ਨੇ।
ਹੂੰ ਜੀ ਜੀ ਹੂੰ
ਇਹ ਤੇ ਇਹ- ਇਹਦੇ ਤੇ ਬ੍ਰਹਸਪਤੀ ਦਾ ਕਿੰਨਾ ਕੁ ਅਸਰ ਹੁੰਦਾ ਹੈ ਜਾਂ ਜਿਹੜੀ ਇਹ ਚੀਜ਼ ਦਾ?
ਸਰ, ਜਿੱਥੇ ਤੱਕ ਮੈਂ ਜਾਣਿਆ, ਮੈਂ ਬਾਦਲ ਸਾਹਿਬ ਦੀ ਵੀ ਕੁੰਡਲੀ ਦੇਖੀ ਸੀਗੀ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਜਦੋਂ ਲੜੇ ਸੀਗੇ ਦੋਨੋਂ ਆਪਸ 'ਚ, ਤਾਂ ਪ੍ਰਕਾਸ਼ ਸਿੰਘ ਬਾਦਲ ਜੀ ਸ਼ਾਇਦ ਜ਼ਿੰਦਗੀ 'ਚ ਪਹਿਲੇ ਟਾਈਮ 'ਚ ਬਹੁਤ ਪੁੱਠਾ ਲਟਕੇ ਸੀਗੇ, ਉਹਨਾਂ ਦਾ ਰਾਜਯੋਗ ਲੰਬਾ ਚੱਲਦਾ ਰਿਹਾ।
ਹੂੰ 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 ਹੂੰ
ਔਰ ਉਹਨਾਂ ਦਾ ਆਖਰੀ ਸਮੇਂ ਵੀ ਮੈਂ ਉਹਨਾਂ ਨੂੰ ਕੋਰੀਅਰ ਕਰਕੇ ਲਿਖਿਆ ਸੀਗਾ ਕਿ ਇਹਨਾਂ ਦੀ ਸਿਹਤ ਹੁਣ ਖਰਾਬ ਹੋ ਜਾਏਗੀ, ਸ਼ਾਇਦ ਇਹ ਇਸ ਤਰੀਕ ਤੋਂ ਬਾਅਦ ਨਾ ਰਹਿਣ, ਔਰ ਉਹ ਚਲੇ ਗਏ ਸੀਗੇ।
ਹੂੰ ਹੂੰ
ਕੈਪਟਨ ਅਮਰਿੰਦਰ ਸਿੰਘ ਜੀ ਨੂੰ ਮੈਂ ਰਾਜਨੀਤੀ 'ਚ ਜਦੋਂ ਪ੍ਰਵੇਸ਼ ਕਰਨਾ ਸੀਗਾ ਦਸ ਸਾਲ ਪਹਿਲਾਂ ਕਿਹਾ ਸੀਗਾ ਬਾਨਵੇਂ 'ਚ ਕਿ ਦੋ ਹਜ਼ਾਰ ਦੋ 'ਚ ਮੁੱਖ ਮੰਤਰੀ ਬਣ ਜਾਣਗੇ।
ਹੂੰ
ਜਦੋਂ ਇਹਨਾਂ ਦੀ ਉਹ ਦਸ਼ਾ ਖਤਮ ਹੋ ਗਈ ਉਹ ਅੱਛੇ ਗ੍ਰਹਿ ਦੀ, ਤਾਂ ਇਹ ਵਿਹਲੇ ਹੋ ਗਏ, ਘਰ ਬੈਠ ਗਏ, ਬਸ ਸਿੱਧੀ ਗੱਲ ਹੈ ਜਿਹੜੀ।
ਹੂੰ ਹੂੰ
ਉਸ ਤੋਂ ਬਾਅਦ ਕੋਈ ਹੋਰ ਨਵਾਂ ਚਿਹਰਾ ਆ ਗਿਆ, ਜਿਸ ਤਰ੍ਹਾਂ ਹੁਣ ਸਾਡੇ ਭਗਵੰਤ ਮਾਨ ਸਾਹਿਬ, ਇਹਨਾਂ ਦੀ ਵੀ ਜਿਤਨਾ ਰਾਜਯੋਗ ਹੈ ਉਤਨਾ ਹੀ ਭੁਗਤਣਗੇ, ਉਸ ਤੋਂ ਇੱਕ ਦਿਨ ਜ਼ਿਆਦਾ ਨਹੀਂ ਭੋਗ ਸਕਦੇ ਹੈ।
ਹੂੰ ਅੱਛਾ।
ਪਹਿਲਾਂ ਇਹਨਾਂ ਨੂੰ ਕੌਣ ਕਹਿੰਦਾ ਸੀ ਕਿ ਵੀ ਇਹ ਮੁੱਖ ਮੰਤਰੀ ਬਣ ਜਾਣਗੇ?
ਹਾਂ। B B S update ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਤੁਹਾਡੇ ਨਾਲ ਭਾਰਤ ਭੂਸ਼ਣ। ਦੋਸਤੋ, ਜਿਸ ਤਰ੍ਹਾਂ ਅਸੀਂ ਅ, ਪੰਡਿਤ ਸੋਮ ਪ੍ਰਕਾਸ਼ ਦਿਕਸ਼ਿਤ ਜੀ ਤੋਂ ਨਵ ਗ੍ਰਹਿ ਬਾਰੇ ਜਾਣਕਾਰੀ ਲੈ ਰਹੇ ਹਾਂ ਤੇ ਉਮੀਦ ਹੈ ਤੁਹਾਨੂੰ ਇਹ ਜਿਹੜੀ ਨਵ ਗ੍ਰਹਿ ਦੀ ਜਾਣਕਾਰੀ ਆ ਉਹ ਪਸੰਦ ਆ ਰਹੀ ਹੋਣੀ। ਤੇ ਜਿਸ ਤਰ੍ਹਾਂ ਅਸੀਂ ਪਹਿਲਾਂ ਪਿਛਲੇ ਐਪੀਸੋਡ ਦੇ ਵਿੱਚ ਸ਼ੁੱਕਰ ਦੀ ਚਰਚਾ ਕਰੀ ਸੀਗੀ, ਉਸ ਤੋਂ ਪਹਿਲਾਂ ਸ਼ਨੀ, ਫਿਰ ਸੂਰਿਆ, ਫਿਰ ਚੰਦਰਮਾ, ਤੇ ਅੱਜ ਕਰਾਂਗੇ ਬ੍ਰਹਸਪਤੀ, ਮਤਲਬ ਗੁਰੂ, ਗੁਰੂ
ਦੇਵਗੁਰੂ ਦੇਵਗੁਰੂ।
ਦੇਵ ਗੁਰੂ। ਸੋ ਅਸੀਂ ਅੱਜ ਜਾਣਕਾਰੀ ਦੇਵਾਂਗੇ ਦੇਵ ਗੁਰੂ ਬ੍ਰਹਸਪਤੀ ਦੇ ਬਾਰੇ, ਕਿਉਂਕਿ ਅ, ਪੰਡਿਤ ਸੋਮ ਪ੍ਰਕਾਸ਼ ਦਿਕਸ਼ਿਤ ਜੀ ਦਾ ਬਹੁਤ ਵੱਡਾ ਤਜਰਬਾ ਤੇ ਬਹੁਤ ਹੀ ਅ, ਇਹਨਾਂ ਦਾ ਐਕਸਪੀਰੀਅੰਸ ਹੈ, ਤੇ ਅੱਜ ਇਹਨਾਂ ਤੋਂ ਜਾਣਕਾਰੀ ਲਵਾਂਗੇ ਦੇਵ ਗੁਰੂ ਬ੍ਰਹਸਪਤੀ ਬਾਰੇ। ਅ, ਪਹਿਲਾਂ ਸਵਾਗਤ ਕਰਦੇ ਹਾਂ ਪੰਡਿਤ ਜੀ ਦਾ। ਪੰਡਿਤ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ B B S update news ਤੇ।
ਜੈ ਹਿੰਦ, ਜੈ ਭਾਰਤ।
ਜੈ ਹਿੰਦ, ਜੈ ਭਾਰਤ। ਬੰਦੀ ਹੋਰ ਜੀ, ਠੀਕ ਹੋ? ਸਿਹਤਾਂ?
ਹਾਂ, ਬਿਲਕੁਲ ਠੀਕ ਸਰ, ਧੰਨਵਾਦ।
ਦੀਵਾਲੀ ਵਧੀਆ ਰਹੀ ਜੀ?
ਹਾਂ, ਬਹੁਤ ਖੁਸ਼, ਵਧੀਆ।
ਚਲੋ,
ਅੱਛਾ, ਤੁਸੀਂ ਸੁਣਾਓ, ਤੁਹਾਡਾ ਪਰਿਵਾਰ ਸਾਰਾ ਕੁਝ?
ਆਲ ਖੁਸ਼ਲ ਮੰਗਲ ਹੈ ਜੀ ਸਭ ਕੁਛ।
Thank you, ਧੰਨਵਾਦ ਧੰਨਵਾਦ।
ਧੰਨਵਾਦ ਜੀ। ਅ, ਸੋ ਦੋਸਤੋ, ਅ, ਜਿਸ ਤਰ੍ਹਾਂ ਕਿ ਪੰਡਿਤ ਜੀ ਨੇ ਦੀਵਾਲੀ ਦਾ ਵੀ ਪੂਰਾ ਜਿਹੜਾ ਵਿਧੀ ਵਿਧਾਨ ਦੱਸਿਆ ਕਿ ਇੱਕੀ ਤਰੀਕ ਦੀ ਦੀਵਾਲੀ ਤੇ ਸਭ ਨੇ ਇੱਕੀ ਤਰੀਕ ਦੀ ਹੀ ਦੀਵਾਲੀ ਮਨਾਈ, ਕਿਉਂਕਿ ਜੋ ਸ਼ਾਸਤਰਾਂ ਲਿਖਿਆ ਹੈ ਪੰਡਿਤ ਜੀ ਸ਼ਾਸਤਰਾਂ ਦੇ ਹਿਸਾਬ ਦੇ ਨਾਲ ਪੂਰਾ ਉਹਦਾ ਮੁਲਾਂਕਣ ਕਰਕੇ ਉਹਦਾ ਗਣਿਤ ਕੱਢ ਕੇ ਪੂਰੀ ਜਾਣਕਾਰੀ ਦਿੰਦੇ ਆ। ਅ, ਪੰਡਿਤ ਜੀ, ਜਿਸ ਤਰ੍ਹਾਂ ਤੁਸੀਂ ਪੂਰੀ ਜਾਣਕਾਰੀ ਦਿੰਦੇ ਹੋ, ਅੱਜ ਆਪਾਂ ਅ, ਗੁਰੂ ਦੀ ਗੱਲ ਕਰੀਏ, ਬ੍ਰਹਸਪਤੀ ਦੀ ਗੱਲ ਕਰੀਏ, ਤੇ ਇਹ ਜਿਹੜਾ ਹੈਗਾ ਕੀ ਕੀ ਲਾਭ ਦਿੰਦਾ ਹੈਗਾ ਔਰ ਇਹਦਾ ਪੂਰਾ ਗਿਆਨ ਜਿਹੜਾ ਦਰਸ਼ਕਾਂ ਨਾਲ ਤੁਸੀਂ ਸਾਂਝਾ ਕਰੋਗੇ।
ਸਰ, ਪਹਿਲਾਂ ਤਾਂ ਆਪਾਂ ਇਹਦੇ ਬਾਰੇ ਇਹ ਜਾਣੀਏ, ਮੈਂ ਜਿੰਨੇ ਆਪਣੇ ਜੋਤਿਸ਼ ਪ੍ਰੇਮੀਆਂ ਨੂੰ ਦੱਸਣਾ ਚਾਹੂੰਗਾ, ਬਤਾਨਾ ਚਾਹੂੰਗਾ कि बृहस्पति है क्या, बृहस्पति ग्रह क्या है, सौरमंडल में इसका स्थान कहाँ है।
ਜੀ ਜੀ ਹੂੰ
जितना मैंने पढ़ा है इसके बारे में कि बृहस्पति सौरमंडल का सबसे बड़ा ग्रह है।
ਜੀ।
जितने टोटल ग्रह हैं, बाकी आठ ग्रह, सूरज, चंद्र, मंगल, बुध, शुक्र, इन सभी को अपनी कांख में दे सकता है।
ਹੂੰ ਹੂੰ
इतना बड़ा डायामीटर है इसका बृहस्पति का, इसीलिए इसको गुरु कहते हैं।
ਓਕੇ।
इसका डायामीटर इतना बड़ा है कि सभी ग्रहों को अपनी कांच में दे ले ये, तो इसलिए इसको गुरु कहते हैं।
ਹੂੰ ਹੂੰ ਹੂੰ
देवताओं ने भी इनको अपना गुरु माना है क्योंकि बहुत विद्वान ये माने गए हैं देवगुरु बृहस्पति।
ਜੀ।
अगर ये जन्मपत्री में, किसी जन्मपत्री में किसी भी व्यक्ति के केंद्र में, कर्क राशि में, पहले घर में, सातवें घर में, चौथे घर में, दसवें घर में, यानी केंद्र में अगर ये स्थापित हो जाए, बैठ जाए किसी की जन्मपत्री में, तो फिर कहते वो सफल राजनेता, उच्च कोटि का विद्वान, बैरिस्टर, चार्टर्ड अकाउंटेंट, उच्च कोटि का वकील, महाधनी, नौकर चाकरों वाला, समाज सुधारक, यूनिवर्सिटी स्कूल की स्थापना करने वाला, वाइस चांसलर मैंने इसमें इस कुंडली में देखे हैं, जिनकी कुंडली में जैसे वाइस चांसलर बनते हैं किसी यूनिवर्सिटी में, उनमें मैंने, मेरे पास जो आए थे आने वाले, उनमें डॉक्टर राज बहादुर हैं जो मेरे पास आते थे, बाद में वो मेडिकल यूनिवर्सिटी के वाइस चांसलर बने, डॉक्टर राज बहादुर जो आर्थोपेडिक हड्डियों के डॉक्टर थे।
ਹੂੰ ਜੀ। ਹੂੰ ਓਕੇ। ਹੂੰ ਹੂੰ ਓਕੇ। ਹੂੰ ਹੂੰ ਜੀ। ਜੀ।
और समाज सुधारक होते हैं ऐसे लोग, नायक होते हैं, थोक के व्यापारी हो सकते हैं, फौज के कमांडर हो सकते हैं, राजा या राजा के समान होते हैं ये, यानी अति धनवान, अति सम्मानित, अति समाज सुधारक व्यक्ति बन सकता है अगर बृहस्पति उसका उच्च का होकर केंद्र में स्थापित हो जाए जन्म के समय।
ਹੂੰ ਜੀ। ਹੂੰ
मैंने बहुत बड़ी बड़ी कुंडलियों में फौज के कमांडर, एक बार मैंने एक सूर्य प्रताप बासवानी जी ब्रिगेडियर थे आर्मी के, तो शिमला में मुझे मिले थे मेरे टूर के ऊपर, तो वो चौधरी चरण सिंह के सके भांजे थे, ब्रिगेडियर सूर्य प्रताप बासवानी।
ਹੂੰ ਹੂੰ ਜੀ।
तो उनकी कुंडली में मैंने देखा था उच्च का बृहस्पति दसवें घर में, और दसवें घर में अगर उच्च का बृहस्पति हो जाए तो आदमी को प्रशासनिक अधिकारी भी बना देता है, I A S होगा, अकाउंटेंट होगा, जज होगा, व्यापारी होगा, अत्यंत धनी होगा, तो राजनेता होगा, राजा या राजा के समान।
ਹੂੰ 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 ਰਾਜਨੇਤਾ ਦੀ ਤੁਸੀਂ ਗੱਲ ਕਰੀ ਹੈਗੀ ਹੈ, ਲੱਗਦਾ ਕਿ ਰਾਜਨੇਤਾ ਦੀ ਜਿਵੇਂ ਤੁਸੀਂ ਦੱਸਿਆ ਕਿ ਬ੍ਰਹਸਪਤੀ ਜੇ ਚੰਗਾ ਹੈ ਤੇ ਉਹ ਰਾਜਨੇਤਾ ਵਧੀਆ ਬਣ ਸਕਦਾ ਮਤਲਬ?
ਸਰ, ਅਸਲੀ ਰਾਜਨੇਤਾ ਹੀ ਉਹੀ ਬਣਦਾ ਜਿਨ੍ਹਾਂ ਦਾ ਬ੍ਰਹਿਸਪਤੀ ਜਾਂ ਧਨ ਰਾਸ਼ੀ ਦਾ ਜਾਂ ਮੀਨ ਰਾਸ਼ੀ ਦਾ ਜਾਂ ਕਰਕ ਰਾਸ਼ੀ ਦਾ, ਅਦਰਵਾਈਜ਼ ਤਾਂ ਬ੍ਰਹਿਸਪਤੀ ਜੇ ਠੀਕ ਸਿਚੁਏਸ਼ਨ ਨਾ ਹੋਵੇ ਰਾਜਨੀਤੀ 'ਚ ਆ ਨਹੀਂ ਸਕਦਾ।
ਹੂੰ
ਮੈਂ ਬਹੁਤ ਲੋਕਾਂ ਨੂੰ, ਇੱਕ ਪਟਿਆਲੇ ਦੇ ਇੱਕ ਸੱਜਣ ਨੂੰ ਕਿਹਾ ਸੀਗਾ ਤੀਹ ਸਾਲ ਪਹਿਲਾਂ ਕਿ ਤੁਸੀਂ ਇਲੈਕਸ਼ਨ ਨਾ ਲੜੋ, ਇਲੈਕਸ਼ਨ ਲੜ ਕੇ ਤੁਸੀਂ ਆਪਣਾ ਪੈਸਾ ਧਨ ਬਰਬਾਦ ਕਰ ਲਓਗੇ, ਮਾਨ ਸਨਮਾਨ ਵੀ ਖਰਾਬ ਕਰ ਲਓਗੇ, ਬਲਕਿ ਮਾਨਸਿਕ ਤਣਾਅ ਹੋ ਜਾਏਗਾ, ਇਲੈਕਸ਼ਨ ਲੜ ਕੇ ਤੁਸੀਂ ਕਾਮਯਾਬ ਨਹੀਂ ਹੋ ਸਕਦੇ।
ਹੂੰ
ਹਾਂ, ਜੇ ਕੋਈ ਤੁਹਾਡੇ 'ਤੇ ਮਿਹਰਬਾਨ ਹੋ ਜਾਏ ਕੋਈ ਸਰਕਾਰ ਤਾਂ ਤੁਹਾਨੂੰ ਨੋਮੀਨੇਟ ਤਾਂ ਕਿਤੇ ਕਰ ਸਕਦੀ ਹੈ ਕਿਸੇ ਪਦ 'ਤੇ, ਤੁਸੀਂ ਇਲੈਕਸ਼ਨ ਜਿੱਤ ਕੇ ਨਹੀਂ ਬਣ ਸਕਦੇ।
ਹੂੰ ਹੂੰ ਹੂੰ
ਇੱਦਾਂ ਹੀ ਮੈਂ ਤੁਹਾਨੂੰ ਪਿੱਛੇ ਇੱਕ ਉਸ 'ਚ ਦਈ ਸੀਗੀ ਇੱਕ ਐਗਜ਼ਾਮਪਲ ਕਿ ਅੰਬਾਲੇ ਤੋਂ ਮੇਰੇ ਕੋਲ ਇੱਕ ਵਿਅਕਤੀ ਆਏ ਸੀਗੇ, ਜਿਨ੍ਹਾਂ ਨੂੰ ਮੈਂ ਕਿਹਾ ਸੀਗਾ ਵੀ ਤੁਸੀਂ ਹੁਣ ਇਲੈਕਸ਼ਨ ਹਾਰ ਜਾਓਗੇ और एक महीने बाद मिलना हो।
ਹੂੰ ਹੂੰ
चौधरी सुरजभान थे अम्बाला कैंट वाले, जो यूपी के गवर्नर बने थे, वो उनका भी उच्च का बृहस्पति, उनका नीच का बृहस्पति था जिसमें वो इलेक्शन हारे थे।
ਜੀ ਜੀ ਹੂੰ
जब उच्च का शनि आया तो वो गवर्नर नॉमिनेट हो गए।
ਹੂੰ ਸੋ ਇਹ ਸਰ ਕਿਵੇਂ ਪਤਾ ਲੱਗਦਾ ਹੈਗਾ ਇਹ ਮਤਲਬ ਕਿ ਜਿਹੜੇ ਗ੍ਰਹਿ ਨਕਸ਼ਤਰ ਨੇ ਵੱਖ-ਵੱਖ ਇਹ ਮਤਲਬ ਇਹ ਜਿਵੇਂ ਇਹ ਚੱਲਦੇ ਹੀ ਰਹਿੰਦੇ ਨੇ ਹਨਾ, ਤੇ ਇਹ ਲੱਗਦਾ ਹੈਗਾ ਕਿ ਕਦੇ ਅਪ ਐਂਡ ਡਾਊਨ ਰਾਜਨੇਤਾ ਦੇ ਵਿੱਚ ਵੀ ਆਉਂਦਾ ਰਹਿੰਦਾ ਹੈਗਾ, ਤੇ ਇਹਨਾਂ ਨੂੰ ਸਥਿਰ ਰੱਖਣ ਦੇ ਲਈ ਜਾਂ ਕੋਈ ਵਿਧੀ ਵਿਧਾਨ ਹੁੰਦਾ ਇਹਨਾਂ ਦਾ?
ਸਰ, ਇਹਨਾਂ ਨੂੰ ਸਥਿਰ ਰੱਖਣ ਵਾਸਤੇ ਜਾਂ ਇਹਨਾਂ ਦੀ ਜਿਹੜੀ ਜਿਤਨੀ ਦੇਰ ਦਸ਼ਾ ਰਹੇਗੀ, ਜਿਤਨੀ ਦੇਰ ਵੀ ਬ੍ਰਹਿਸਪਤੀ ਦੇ ਉੱਚ ਦੇ ਦੀ ਗ੍ਰਹਿ ਦੀ ਦਸ਼ਾ ਰਹੇਗੀ, ਉਤਨੀ ਦੇਰ ਹੀ ਰਾਜ ਭੋਗ ਸਕਦਾ ਆਦਮੀ।
ਹੂੰ ਓਕੇ, ਉਸ ਤੋਂ ਬਾਅਦ ਨਹੀਂ।
ਜਿ ਉਸ ਤੋਂ ਜਿਸ ਦਿਨ ਹੋ ਗਿਆ ਤਾਂ ਤੁਸੀਂ ਬਹੁਤ ਵਿਹਲੇ ਦੇਖੇ ਹੋਣੇ। ਮੈਂ ਤਾਂ ਆਪਣੇ ਇਸ ਪੰਜਾਹ ਸਾਲ ਦੇ ਜੀਵਨ 'ਚ ਪੰਜਾਬ ਦੀ ਕਹਿ ਲਓ ਰਾਜਨੀਤੀ 'ਚ ਬਹੁਤ ਲੋਕਾਂ ਨੂੰ ਪਹਿਲੇ ਝੰਡੇ ਨਾਲ ਘੁੰਮਦੇ ਦੇਖਿਆ, ਪਾਇਲਟ ਨਾਲ ਘੁੰਮਦੇ ਦੇਖਿਆ, ਉਹਨਾਂ ਦੇ ਨਾਲ ਅੰਗ ਰੱਖਿਆ ਚਾਰ ਚਾਰ ਦੇਖੇ, ਬਾਅਦ 'ਚੋਂ ਥੈਲਾ ਲੈ ਕੇ ਸਬਜ਼ੀ ਲੈਂਦੇ ਵੀ ਮੈंने ਦੇਖੇ ਜਦੋਂ ਦਸ਼ਾ ਨਿਕਲ ਗਈ।
ਹੂੰ
ਯਾਨੀ ਇੱਕ ਇੱਕ ਦਿਨ ਵੀ ਇਹ ਵਾਧੂ ਕਿਸੇ ਨੂੰ ਰਾਜ ਕਰ ਨਹੀਂ ਦਿੰਦਾ।
ਹੂੰ
ਜਿਤਨੀ ਦੇਰ ਤੱਕ ਬ੍ਰਹਿਸਪਤੀ ਦੀ ਦਸ਼ਾ ਰਹੇਗੀ ਉਤਨੀ ਦੇਰ ਤੱਕ ਹੀ ਰਾਜ ਕਰੇਗਾ ਆਦਮੀ। ਇਹ ਨਹੀਂ ਹੈ ਕਿ ਤੁਸੀਂ ਸਾਰੀ ਉਮਰ ਦੀ ਠੇਕੇਦਾਰੀ ਲੈ ਲਈ ਤੁਸੀਂ।
ਜਿਵੇਂ ਪੰਜਾਬ ਦੀ ਰਾਜਨੀਤੀ ਦੀ ਗੱਲ ਕਰ ਲਈਏ ਤੇ ਥੋੜ੍ਹੀ ਜਿਹੀ ਜੇ ਇਹਦੇ 'ਤੇ ਚਰਚਾ ਕਰ ਲਈਏ, ਜਦੋਂ ਰਾਜਨੀਤੀ ਦੀ ਗੱਲ ਹੋ ਰਹੀ ਹੈ ਤੇ ਸਭ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਜੇ ਰਾਜ ਕਰਿਆ ਗਿਆ ਤਾਂ ਪ੍ਰਕਾਸ਼ ਸਿੰਘ ਬਾਦਲ ਨੇ ਕਰਿਆ ਹੈਗਾ, ਫ- ਪੰਜ ਟਾਈਮ ਜਿਹੜੇ ਮੁੱਖ ਮੰਤਰੀ ਰਹੇ ਨੇ ਪੰਜਾਬ ਦੇ, ਤੇ ਉਸ ਤੋਂ ਬਾਅਦ ਦੋ ਵਾਰੀ ਜਿਹੜੇ ਅ, ਕੈਪਟਨ ਅਮਰਿੰਦਰ ਸਿੰਘ ਰਹੇ ਨੇ, ਤੇ ਉਸ ਤੋਂ ਬਾਅਦ ਅ, ਹੁਣ ਅ, ਜਿਹੜੀ ਤੁਹਾਨੂੰ ਪਤਾ ਹੀ ਹੈਗੀ ਹੈ ਸਰਕਾਰ ਚੱਲ ਰਹੀ ਹੈ ਆਮ ਆਦਮੀ ਪਾਰਟੀ ਦੀ ਤੇ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਪੰਜਾਬ ਦੇ ਨੇ।
ਹੂੰ ਜੀ ਜੀ ਹੂੰ
ਇਹ ਤੇ ਇਹ- ਇਹਦੇ ਤੇ ਬ੍ਰਹਸਪਤੀ ਦਾ ਕਿੰਨਾ ਕੁ ਅਸਰ ਹੁੰਦਾ ਹੈ ਕਿ ਇਹ ਜਿਹੜੀ ਇਹ ਚੀਜ਼ ਦਾ?
ਸਰ, ਜਿੱਥੇ ਤੱਕ ਮੈਂ ਜਾਣਿਆ, ਮੈਂ ਬਾਦਲ ਸਾਹਿਬ ਦੀ ਵੀ ਕੁੰਡਲੀ ਦੇਖੀ ਸੀਗੀ, ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਜਦੋਂ ਲੜੇ ਸੀਗੇ ਦੋਨੋਂ ਆਪਸ 'ਚ, ਤਾਂ ਪ੍ਰਕਾਸ਼ ਸਿੰਘ ਬਾਦਲ ਜੀ ਸ਼ਾਇਦ ਜ਼ਿੰਦਗੀ 'ਚ ਪਹਿਲੇ ਟਾਈਮ 'ਚ ਬਹੁਤ ਪੁੱਠਾ ਲਟਕੇ ਸੀਗੇ, ਉਹਨਾਂ ਦਾ ਰਾਜਯੋਗ ਲੰਬਾ ਚੱਲਦਾ ਰਿਹਾ।
ਹੂੰ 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 ਹੂੰ
ਔਰ ਉਹਨਾਂ ਦਾ ਆਖਰੀ ਸਮੇਂ ਵੀ ਮੈਂ ਉਹਨਾਂ ਨੂੰ ਕੋਰੀਅਰ ਕਰਕੇ ਲਿਖਿਆ ਸੀਗਾ ਕਿ ਇਹਨਾਂ ਦੀ ਸਿਹਤ ਹੁਣ ਖਰਾਬ ਹੋ ਜਾਏਗੀ, ਸ਼ਾਇਦ ਇਹ ਇਸ ਤਰੀਕ ਤੋਂ ਬਾਅਦ ਨਾ ਰਹਿਣ, ਔਰ ਉਹ ਚਲੇ ਗਏ ਸੀਗੇ।
ਹੂੰ ਹੂੰ
ਕੈਪਟਨ ਅਮਰਿੰਦਰ ਸਿੰਘ ਜੀ ਨੂੰ ਮੈਂ ਰਾਜਨੀਤੀ 'ਚ ਜਦੋਂ ਪ੍ਰਵੇਸ਼ ਕਰਨਾ ਸੀਗਾ ਦਸ ਸਾਲ ਪਹਿਲਾਂ ਕਿਹਾ ਸੀਗਾ ਬਾਨਵੇਂ 'ਚ ਕਿ ਦੋ ਹਜ਼ਾਰ ਦੋ 'ਚ ਮੁੱਖ ਮੰਤਰੀ ਬਣ ਜਾਣਗੇ।
ਹੂੰ
ਜਦੋਂ ਇਹਨਾਂ ਦੀ ਉਹ ਦਸ਼ਾ ਖਤਮ ਹੋ ਗਈ ਉਹ ਅੱਛੇ ਗ੍ਰਹਿ ਦੀ, ਤਾਂ ਇਹ ਵਿਹਲੇ ਹੋ ਗਏ, ਘਰ ਬੈਠ ਗਏ, ਬਸ ਸਿੱਧੀ ਗੱਲ ਹੈ ਜਿਹੜੀ।
ਹੂੰ ਹੂੰ
ਉਸ ਤੋਂ ਬਾਅਦ ਕੋਈ ਹੋਰ ਨਵਾਂ ਚਿਹਰਾ ਆ ਗਿਆ, ਜਿਸ ਤਰ੍ਹਾਂ ਹੁਣ ਸਾਡੇ ਭਗਵੰਤ ਮਾਨ ਸਾਹਿਬ, ਇਹਨਾਂ ਦੀ ਵੀ ਜਿਤਨਾ ਰਾਜਯੋਗ ਹੈ ਉਤਨਾ ਹੀ ਭੁਗਤਣਗੇ, ਉਸ ਤੋਂ ਇੱਕ ਦਿਨ ਜ਼ਿਆਦਾ ਨਹੀਂ ਭੋਗ ਸਕਦੇ ਹੈ।
ਹੂੰ ਅੱਛਾ।
ਪਹਿਲਾਂ ਇਹਨਾਂ ਨੂੰ ਕੌਣ ਕਹਿੰਦਾ ਸੀ ਕਿ ਵੀ ਇਹ ਮੁੱਖ ਮੰਤਰੀ ਬਣ ਜਾਣਗੇ, ਅਚਾਨਕ ਆ ਗਏ।
ਹਾਂ
ਜਾਂ ਤੁਸੀਂ ਅੰਦਾਜ਼ਾ ਲਾਓ ਹਿੰਦੁਸਤਾਨ ਦੀ ਰਾਜਨੀਤੀ 'ਚ ਜਿਹੜੇ ਉਹ ਸੀਗੇ ਹਰਦਨ ਹੱਲੀ, ਰਾਜ ਗੌੜਾ, ਦੇਵੇ ਗੌੜਾ, ਰਾਤੋਂ ਰਾਤ ਉਹ ਪ੍ਰਧਾਨ ਮੰਤਰੀ ਬਣ ਗਏ ਸੀਗੇ।
ਜੀ ਦੇਵਗੌੜਾ ਜੀ,
ਕਿਸ ਕਿਸ ਨੇ ਜਾਣਿਆ ਸੀਗਾ, ਕੌਣ ਸੋਚਦਾ ਸੀਗਾ ਵੀ ਇਹ ਬਣ ਜਾਣਗੇ?
ਹੂੰ
ਤਾਂ ਇਸ ਕਰਕੇ ਜਿਤਨਾ ਕਿਸੇ ਦਾ ਰਾਜਯੋਗ ਹੁੰਦਾ ਹੈ, ਜਿਸ ਤਰ੍ਹਾਂ ਲਾਟਰੀ ਨਿਕਲਦੀ ਹੈ ਸਰ, ਆਪਾਂ ਤੁਸੀਂ ਅੰਦਾਜ਼ਾ ਲਾ ਲਓ, ਲਾਟਰੀ ਜਦੋਂ ਨਿਕਲੇਗੀ ਉਹ ਕੋਈ ਪਰਚੀ ਕੱਢਣਗੇ, ਉਹ ਸਭ ਤੋਂ ਤਾਕਤਵਰ ਉਸ ਟਾਈਮ ਦੇ ਧਨੀ, ਮੁਕੱਦਰ ਦੇ ਧਨੀ ਵਿਅਕਤੀ ਦੀ ਉਹ ਲੋਟਰੀ ਨਿਕਲੇਗੀ।
ਹੂੰ ਹੂੰ
ਇੱਦਾਂ ਹੀ ਰਾਜਨੀਤੀ 'ਚ ਵੀ ਜਿਹੜੀ ਜਿਸ ਦੇ ਸਭ ਤੋਂ ਅੱਛੇ ਗ੍ਰਹਿ, ਯਾਨੀ ਬ੍ਰਹਿਸਪਤੀ ਵੀ ਇੱਕ ਡਿਗਰੀ ਦਾ ਵੀ ਹੋ ਸਕਦਾ, ਦੋ ਡਿਗਰੀ ਦਾ ਵੀ ਹੋ ਸਕਦਾ।
ਹੂੰ
ਇੱਕ ਘਰ 'ਚ ਉੱਚ ਰਾਸ਼ੀ ਦਾ ਜਿਹੜਾ ਹੈ, ਤਾਂ ਜੇ ਉਹ ਦਸ ਡਿਗਰੀ ਦਾ ਸੈਂਟਰ 'ਚ ਹੋ ਗਿਆ, ਦਸ ਤੋਂ ਲੈ ਕੇ ਪੰਦਰਾਂ ਡਿਗਰੀ ਤੱਕ ਦਾ, ਉਹ ਉੱਚ ਕੋਟੀ ਦਾ ਰਾਜਨੇਤਾ ਬਣੇਗਾ, ਸੀ ਐਮ ਬਣ ਸਕਦਾ।
ਹੂੰ ਹੂੰ
ਜੇ ਪੰਦਰਾਂ ਤੋਂ ਅਠਾਰਾਂ ਦਾ ਹੋ ਜਾਏ, ਪ੍ਰਾਈਮ ਮਿਨਿਸਟਰ ਬਣ ਸਕਦਾ ਉਹ ਉਸ 'ਚ।
ਹੂੰ ਹੂੰ
ਜਿਹੜੇ ਇੱਕ ਦੋ ਡਿਗਰੀ ਦੇ ਆ, ਉਹ ਕਿਤੇ ਰਾਜ ਮੰਤਰੀ ਬਣ ਸਕਦੇ ਆ, ਛੋਟੇ ਪਦਾਂ 'ਤੇ ਆ ਸਕਦੇ ਆ, ਤੈਨਾਤ ਹੋ ਸਕਦੇ ਆ।
ਹੂੰ।
ਲੇਕਿਨ ਰਾਜਨੀਤੀ ਨਾਲ ਸੰਬੰਧਿਤ ਗ੍ਰਹਿ ਇਹ ਜ਼ਰੂਰ ਹੈ।
ਇਹਦੇ 'ਚ ਕੋਈ ਉਪਾਅ ਵੀ ਹੁੰਦਾ? ਕਈ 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 ਵਾਰੀ ਨਾ ਕੋਈ ਇੱਕ ਛੋਟੀ ਜਿਹੀ ਮੇਅਰ ਦੀ ਕੁਰਸੀ ਨੂੰ ਲੈ ਕੇ ਟੂਣਾ, ਮਤਲਬ ਕਿ ਕੁਰਸੀਆਂ ਨੀਚੇ ਵੀ ਕੋਈ ਟੂਣਾ ਰੱਖਣ ਲੱਗ ਗਿਆ, ਕੋਈ ਸੰਧੂਰ ਰੱਖ ਗਿਆ, ਕੋਈ ਕੁਛ ਕਰ ਗਿਆ। ਇਹ ਬੜੀ ਚਰਚਾਵਾਂ ਹੁੰਦੀਆਂ ਸੀਗੀਆਂ ਕਿ ਇਸ ਤਰ੍ਹਾਂ ਦੇ ਨਾਲ ਕੀ ਕੁਰਸੀ ਮਿਲ ਜਾਂਦੀ ਹੈ ਜੀ?
ਸਾਰੇ ਅਡੰਬਰ ਹੈ, ਸਾਰੇ ਲੋਕਾਂ ਨੂੰ ਬੇਵਕੂਫ ਬਣਾਉਣ ਦੇ ਆ, ਇਹਦੇ ਨਾਲ ਕੁਝ ਨਹੀਂ ਹੁੰਦਾ।
ਹਾਂ ਹਾਂ ਹਾਂ
ਮੈਂ ਪਹਿਲੇ ਹੀ ਉਸ 'ਚ ਸੂਰਿਆ ਦੇ ਉਸ 'ਚ ਬੋਲਿਆ ਸੀਗਾ ਤੁਹਾਨੂੰ ਕਿ ਕਿਸੇ ਗ੍ਰਹਿ ਦਾ ਅਗਰ ਉਹ ਅਸ਼ੁਭ ਹੈ, ਤੁਸੀਂ ਉਸ ਨੂੰ ਸ਼ੁਭ ਨਹੀਂ ਕਰ ਸਕਦੇ।
ਜੀ ਹੂੰ
ਜਿਤਨਾ ਮਰਜ਼ੀ ਤੁਸੀਂ ਪਾਠ ਪੂਜਾ ਕਰ ਲਓ, ਦਾਨ ਪੁੰਨ ਕਰ ਲਓ, ਪੁੱਠੇ ਹੋ ਕੇ ਲਟਕ ਲਓ, ਚੌਂਕੀਆਂ ਭਰ ਲਓ, ਜੋ ਮਰਜ਼ੀ ਕਰ ਲਓ, ਤੁਸੀਂ ਉਹਨੂੰ ਤੁਸੀਂ ਬਦਲ ਨਹੀਂ ਸਕਦੇ ਜਦ ਤੱਕ ਉਹਦੀ ਦਸ਼ਾ ਚੱਲਦੀ ਹੈ।
ਹੂੰ
ਉਸ ਦੀ ਦਸ਼ਾ ਜਦੋਂ ਖਤਮ ਹੋਵੇਗੀ, ਉਸ ਤੋਂ ਬਾਅਦ ਹੀ ਤੁਹਾਨੂੰ ਸਾਹ ਆਏਗਾ, ਚੈਨ ਆਏਗਾ, ਅਦਰਵਾਈਜ਼ ਨਹੀਂ ਆ ਸਕਦਾ।
ਹੂੰ। ਤੇ ਇਹਨਾਂ ਨੂੰ ਜਿਵੇਂ ਰਾਜਨੇਤਾ ਨੇ, ਇਹਨਾਂ ਨੂੰ ਕੁਛ ਨਾ ਕੁਛ ਇਹ ਕਰਦੇ ਰਹਿੰਦੇ ਨੇ ਜਾਂ ਕਰਨਾ ਚਾਹੀਦਾ, ਕੁਛ ਉਪਾਅ ਹੁੰਦਾ ਕਿ ਜਿਸ ਤਰ੍ਹਾਂ ਦੇ ਨਾਲ ਤੁਸੀਂ ਦੱਸ ਰਹੇ ਹੋ ਬ੍ਰਹਸਪਤੀ ਦਾ, ਬ੍ਰਹਸਪਤੀ ਦਾ ਰੰਗ ਕਿਹੜਾ ਹੈ ਔਰ ਬ੍ਰਹਸਪਤੀ ਦਾ ਅੰਕ ਕਿਹੜਾ ਹੈ ਤੇ ਬ੍ਰਹਸਪਤੀ ਨੂੰ ਖੁਸ਼ ਕਰਨ ਦੇ ਲਈ ਕੀ ਕੁਛ ਕਰਨਾ ਚਾਹੀਦਾ ਹੈ? ਰਾਜਨੇਤਾ ਜੇ ਸੁਣਦੇ ਹੋਣਗੇ ਤੇ ਜ਼ਰੂਰ ਇਹ ਧਿਆਨ ਦੇਣਗੇ ਤੁਹਾਡੀ ਗੱਲ ਤੇ।
ਸਰ, ਰਾਜਨੀਤੀ ਵਾਲੇ ਲੋਕਾਂ ਨੂੰ ਪੀਲੇ ਰੰਗ ਦਾ, ਹਲਕੇ ਪੀਲੇ ਰੰਗ ਦਾ ਆਪਣਾ ਬੈੱਡਰੂਮ ਜਾਂ ਆਪਣਾ ਕੱਪੜੇ ਪਾਉਣੇ ਚਾਹੀਦੇ ਆ।
ਹੂੰ
ਔਰ ਜਿੱਦਾਂ ਪੀਲਾ ਪੁਖਰਾਜ ਹੈ, ਪੁਖਰਾਜ ਪਾ ਸਕਦੇ ਆ ਉਹ ਵੀਰਵਾਰ ਦੇ ਦਿਨ ਇੰਡੈਕਸ ਫਿੰਗਰ 'ਚ।
ਹੂੰ ਹੂੰ
ਔਰ ਜੋ ਵੀ ਕੰਮ ਕਰਨਾ ਉਹਨਾਂ ਨੇ ਵੀਰਵਾਰ ਦੇ ਦਿਨ ਜਾਂ ਤਿੰਨ ਬਾਰਾਂ ਇੱਕੀ ਤੀਹ, ਇਹ ਤਿੰਨ ਅੰਕ ਜੋ ਬਣੇਗਾ, ਬਾਰਾਂ ਵੀ ਤਿੰਨ ਹੈ, ਇੱਕੀ ਵੀ ਤਿੰਨ ਹੈ, ਤੀਹ ਵੀ ਤਿੰਨ ਹੈ।
ਹੂੰ
ਯਾਨੀ ਜ਼ਿੰਦਗੀ ਦਾ ਕੋਈ ਵੀ ਸਪੈਸ਼ਲ ਅਗਰ ਉਹ ਫੈਸਲਾ ਲੈਂਦੇ ਆ, ਅਗਰ ਉਹ ਵੀਰਵਾਰ ਨੂੰ ਜਾਂ ਤਿੰਨ ਬਾਰਾਂ ਇੱਕੀ ਤੀਹ ਤਰੀਕ ਨੂੰ ਲੈਂਦੇ ਆ, ਉਹਨਾਂ ਦਾ ਸਫਲ ਹੋਏਗਾ।
ਹੂੰ ਹੂੰ
ਔਰ ਨਾਰਥ ਦਿਸ਼ਾ 'ਤੇ ਬੈਠਣਾ, ਨਾਰਥ ਦਿਸ਼ਾ ਨੂੰ ਕੁਰਸੀ ਕਰਕੇ ਬੈਠਣਾ, ਤਾਂ ਉਹ ਉਸ ਵਾਸਤੇ ਇੱਕ ਲਾਭਕਾਰੀ ਹੋਏਗਾ ਬਹੁਤ ਬੜਾ। ਔਰ ਇਹ ਡਾਇਰੈਕਸ਼ਨ ਦਾ ਬਹੁਤ ਬੜਾ ਫਰਕ ਪੈਂਦਾ, ਕਿਉਂਕਿ ਉੱਤਰ ਦਿਸ਼ਾ ਦਾ ਮਾਲਕ ਹੈ ਬ੍ਰਹਿਸਪਤੀ। ਅਗਰ ਇੱਕ ਰਾਜਨੇਤਾ ਦੀ ਕੁਰਸੀ ਉਹਦਾ ਫੇਸਿੰਗ ਹੈ ਨਾਰਥ ਨੂੰ, ਤਾਂ ਉਹਨੂੰ ਬਲ ਮਿਲੇਗਾ। ਜੇ ਉਹ ਕਿਤੇ ਸਾਊਥ ਨੂੰ ਕਰ ਲੇਗਾ ਤਾਂ ਉਹਨੂੰ ਦਿੱਕਤ ਆਏਗੀ, ਪਰੇਸ਼ਾਨੀ ਆਏਗੀ। ਤਾਂ ਮੈਂ ਕਈ ਰਾਜਨੇਤਾ ਦੀ, ਕਈ ਅਫਸਰਾਂ ਦੀ ਮੈਂ ਕੁਰਸੀਆਂ ਉਸ ਉਹਦੀ ਉਹਨਾਂ ਦੀ ਕੁੰਡਲੀ ਦੇ ਮੁਤਾਬਕ ਐਡਜਸਟ ਕਰਵਾਈਆਂ ਕਿ ਤੁਸੀਂ ਸਾਈਡ ਨੂੰ ਕਰ ਲਓ।
ਹੂੰ। ਵੈਸੇ ਕਹਿੰਦੇ ਕੋਈ ਕੁਰਸੀ ਹਿਲਾ ਨਹੀਂ ਸਕਦਾ ਕੋਈ ਰਾਜਨੇਤਾ ਦੀ, ਬਟ ਤੁਸੀਂ ਤਾਂ ਕੁਰਸੀਆਂ ਵੀ ਹਿਲਾਈਆਂ, ਮਤਲਬ ਕਿ ਚਲੋ ਐਡਜਸਟਮੈਂਟ ਤਾਂ ਕਰਾਈ, ਚਲੋ ਇਹ ਵੀ ਗੱਲ ਕਹਿਣ ਦੀ ਹੁੰਦੀ ਹੈ
ਤਾਂ ਸਰ ਮੈਂ ਸਰ ਮੈਂ ਉਹਨਾਂ ਦਾ ਸ਼ੁਭ ਚਿੰਤਕ ਬਣ ਕੇ ਉਹਨਾਂ ਦੀ ਉਹਨਾਂ ਦੀ ਫਾਇਦੇ ਵਾਸਤੇ, ਉਹਨਾਂ ਦੀ ਲੋਕ 'ਚ ਉਸ ਵਾਸਤੇ, ਤਾਂ ਮੈਂ ਉਹਨਾਂ ਵਾਸਤੇ ਹੀ ਉਹਨਾਂ ਦੀ ਕਿਹੜੀ ਡਾਇਰੈਕਸ਼ਨ ਬਹੁਤ ਅੱਛੀ ਹੈ ਉਧਰ ਨੂੰ ਕਰਮ ਕਰਿਆ ਉਹਨਾਂ ਨੂੰ ਵੀ ਇੱਧਰ ਨੂੰ ਮੂੰਹ ਕਰਕੇ ਬੈਠਿਆ ਕਰੋ ਤੁਸੀਂ ਸਰ, ਕੰਫਰਟੇਬਲ ਰਹੋਗੇ, ਡਿਪਰੈਸ਼ਨ ਨਹੀਂ ਹੋਏਗਾ, ਤੁਹਾਨੂੰ ਕੋਈ ਟਾਊਂਟਿੰਗ ਨਹੀਂ ਕਰੇਗਾ, ਪਰ ਪਰੇਸ਼ਾਨ ਨਹੀਂ ਤੁਸੀਂ ਹੋਵੋਗੇ।
ਜੀ। ਹੂੰ ਹੂੰ ਹੂੰ
ਲੇਕਿਨ ਇਹ ਨਿਸ਼ਚਿਤ ਹੈ ਜਦ ਤੱਕ ਤੁਹਾਡੀ ਇਹ ਮਹਾਦਸ਼ਾ ਚੱਲ ਰਹੀ ਹੈ ਤਦ ਤੱਕ ਹੀ ਤੁਸੀਂ ਰਾਜੀ ਹੈ।
ਹੂੰ
ਜਿਸ ਦਿਨ ਇਹ ਬੀਤ ਗਈ, ਅਗਲੇ ਦਿਨ ਖਾਲੀ ਹੋ ਜਾਓਗੇ, ਛੱਡਣੀ ਪਏਗੀ ਕੁਰਸੀ ਤੁਹਾਨੂੰ ਕਿਸੇ ਹੋਰ ਵਾਸਤੇ, ਜਿਹੜਾ ਮੁਕੱਦਰ ਦਾ ਧਨੀ ਫਿਰ ਅੱਗੇ ਹੋਰ ਆਏਗਾ, ਮੁਕੱਦਰ ਦਾ ਰਾਜਾ ਹੈ, ਫਿਰ ਉਹਦੇ ਵਾਸਤੇ ਛੱਡਣੀ ਪਏਗੀ।
ਹੂੰ ਹੂੰ।
ਪਰ ਇਸ ਦੇ ਉਲਟ ਇਹ ਤਾਂ ਹੋ ਗਿਆ ਨਾ ਜੋ ਜਿਨ੍ਹਾਂ ਦਾ ਬ੍ਰਹਿਸਪਤੀ ਸ਼ੁਭ ਹੈ ਉਹਨਾਂ ਦੇ ਵਾਸਤੇ ਇਹ ਹੈ।
ਸ਼ੁਭ ਹੈ ਜੀ।
ਜੇ ਕਿਤੇ ਬ੍ਰਹਿਸਪਤੀ ਨੀਚ ਹੋ ਗਿਆ, ਤਬਾਹੀ ਹੈ ਜ਼ਿੰਦਗੀ 'ਚ, ਤਬਾਹ, ਇੰਨਾ ਵਰਸਟ ਜਾਏਗਾ, ਵਰਸਟ ਜਾਏਗਾ।
ਹੂੰ ਅੱਛਾ ਜੀ, ਮਤਲਬ ਕਿ ਇੰਨਾ ਉਹ ਹੈ ਖਤਰਨਾਕ।
ਮਤਲਬ ਜੇ ਕਹਿ ਲਓ ਵੀ ਰਕਤ ਵਿਕਾਰ ਦੇ ਰੋਗ, ਪੀਲੀਆ, ਅਨੀਮੀਆ, ਕੈਂਸਰ, ਦਮੇ ਦਾ ਰੋਗ, ਜਿਗਰ, ਤਿੱਲੀ ਦੇ ਰੋਗ, ਉੱਜੜ ਵਿਅਕਤੀ, ਘਰ ਤੋਂ ਭੱਜ ਕੇ ਸਾਧੂ ਬਣ ਜਾਣਾ।
ਹੂੰ ਹੂੰ
ਤੁਸੀਂ ਦੇਖੇ ਹੋਣੇ ਬਹੁਤ ਲੋਕ ਪਰੇਸ਼ਾਨੀ 'ਚ ਆ ਕੇ ਘਰ ਤੋਂ ਜਾ ਕੇ ਭੱਜ ਜਾਂਦੇ ਆ।
ਹੂੰ
ਔਰ ਕਹਿ ਲਓ ਝਗੜਾਲੂ, ਹਰ ਆਦਮੀ ਦਾ ਝਗੜਾਲੂ, ਕਿਤੇ ਵੀ ਕਿਤੇ ਵੀ ਉਹ ਦੇਵੀ ਦੇਵਤਿਆਂ ਦੇ ਜਾਂ ਗੁਰੂਆਂ ਦਾ ਆਪਣੇ ਦਾ ਅਪਮਾਨ ਕਰਦਾ ਹੋਇਆ ਨਜ਼ਰ ਆਏਗਾ ਤੁਹਾਨੂੰ, ਉਹਨਾਂ ਦੇ ਖਿਲਾਫ ਹੀ ਬੋਲਦਾ ਨਜ਼ਰ ਆਏਗਾ ਉਹ ਐਸਾ ਵਿਅਕਤੀ।
ਹੂੰ ਉਹ ਸਾਧੂ ਨੇ।
ਔਰ ਜਿਗਰ ਤਿੱਲੀ ਦੇ ਰੋਗ, ਸ਼ੇਖ ਚਿੱਲੀ ਹੁੰਦਾ, ਬੜੀ ਬੜੀ ਪਲੈਨਿੰਗ ਤਾਂ ਕਰਦਾ ਪਰ ਪੱਲੇ ਉਹਦਾ ਕੁਝ ਨਹੀਂ ਹੁੰਦਾ।
ਹੂੰ
ਅੱਜ ਦੋ ਅੰਡੇ ਆ, ਕੱਲ੍ਹ ਨੂੰ ਚਾਰ ਬਣਨਗੇ, ਦਸ ਬਣਨਗੇ। ਉਹ ਸ਼ੇਖ ਚਿੱਲੀ ਵਾਲੀ ਗੱਲਾਂ ਕਰਦਾ ਔਰ ਅਪਮਾਨ ਕਰਦਾ ਉਹ।
ਹੂੰ
ਔਰ ਉਹ ਜੀਵਨ 'ਚ ਇਤਨਾ ਕੁ ਉਤਰਾਅ ਚੜ੍ਹਾਅ ਹੁੰਦਾ, ਪਰ ਸ਼ੜਯੰਤਰਕਾਰੀ ਆਦਮੀ ਹੁੰਦਾ, ਮਤਲਬ ਕਿਸੇ ਨਾਲ ਕਿਸੇ ਨੂੰ ਵੀ ਧੋਖਾ ਦੇ ਸਕਦਾ ਉਹ, ਕਿਸੇ ਦੇ ਕੰਮ ਦਾ ਤਾਂ ਹੈ ਨਹੀਂ ਉਹ, ਧੋਖਾ ਜ਼ਰੂਰ ਦੇ ਸਕਦਾ।
ਹੂੰ ਹੂੰ ਹੂੰ
ਬ੍ਰਹਿਸਪਤੀ ਨੀਚ ਦਾ ਜਿਤਨਾ ਜਿਤਨਾ ਦੁਸ਼ਪ੍ਰਭਾਵ ਹੈ, ਇਤਨਾ ਹੀ ਉਹਦਾ ਉੱਚ ਹੋਣ ਦਾ ਸ਼ੁਭ ਪ੍ਰਭਾਵ ਹੈ।
ਹੂੰ
ਪਰ ਜਿਹੜੇ ਲੋਕ ਜਿਨ੍ਹਾਂ ਲੋਕਾਂ ਦਾ ਅਸ਼ੁਭ ਹੈ, ਉਹਨਾਂ ਨੂੰ ਪੀਲੇ ਰੰਗ ਤੋਂ ਮੀਲਾਂ ਹੀ ਦੂਰ ਰਹਿਣਾ ਚਾਹੀਦਾ।
ਓਕੇ, ਜਿਹਦਾ ਅਸ਼ੁਭ ਹੈ, ਮਤਲਬ ਕਿ ਉਲਟ ਹੋ ਗਿਆ ਕਿ ਜੇ ਤੁਸੀਂ ਜੇ ਤੁਹਾਡਾ ਉੱਚ ਕੋਟੀ 'ਚ ਬੈਠਾ ਹੈ ਤੇ ਤੁਹਾਨੂੰ ਪੀਲਾ ਰੰਗ ਸੂਟ ਕਰੂਗਾ, ਵਧੀਆ ਰਹੂਗਾ ਤੁਹਾਡੇ ਵਾਸਤੇ।
ਉਲਟ ਹੋ ਗਿਆ, ਹੂੰ ਪਾਣਾ ਸੂਟ ਕਰੇਗਾ ਜੀ ਜੀ।
ਜੇ ਨੀਚ ਤੇ ਆ ਗਿਆ ਤੇ ਪੀਲੇ ਤੋਂ ਦੂਰ ਹੋ ਜਾਓ ਫਿਰ।
ਪੀਲਾ ਰੰਗ ਤਬਾਹੀ ਕਰ ਦੇਗਾ ਤੁਹਾਡੀ, ਉੱਤਰ ਦਿਸ਼ਾ ਤੁਹਾਨੂੰ ਬਰਬਾਦ ਕਰ ਦੇਗੀ।
ਓਕੇ। ਹੂੰ
ਵੀਰਵਾਰ ਦਾ ਦਿਨ ਤਿੰਨ ਬਾਰਾਂ ਇੱਕੀ ਤੀਹ ਨੂੰ ਜਿਹੜਾ ਵੀ ਫੈਸਲਾ ਲਿਓਗੇ ਨੁਕਸਾਨ ਹੋ ਜਾਏਗਾ।
ਠੀਕ ਹੈ।
ਔਰ ਪੁਖਰਾਜ ਪਾਓਗੇ ਤਾਂ ਤੁਹਾਨੂੰ ਰਕਤ ਵਿਕਾਰ, ਪੀਲੀਆ, ਸਾਹ ਦੀ ਬਿਮਾਰੀ, ਕੈਂਸਰ ਤੱਕ ਕਰ ਦੇਗਾ।
ਹੂੰ
ਔਰ ਜਗ੍ਹਾ ਜਗ੍ਹਾ ਝਗੜਾਲੂ ਹੋ ਗਏ, ਤੁਹਾਨੂੰ ਸ਼ੜਯੰਤਰਕਾਰੀ ਬਣਾ ਦੇਗਾ। ਉਹ ਉੱਜੜ ਉੱਜੜ ਜਾਂਦਾ ਆਦਮੀ ਇੱਕ ਵਾਰੀ। ਜੇ ਦੇਖੇ ਹੋਣੇ ਤੁਸੀਂ, ਸ਼ਹਿਰ ਛੱਡ ਕੇ ਚਲੇ ਗਏ, ਘਰ ਛੱਡ ਕੇ ਚਲੇ ਗਏ, ਦੂਜੀ ਜਗ੍ਹਾ ਚਲੇ ਗਏ, ਕਿਉਂਕਿ ਹਰ ਆਦਮੀ ਦਾ ਹਰ ਜਗ੍ਹਾ 'ਤੇ ਰਿਣ ਨਹੀਂ ਹੁੰਦਾ, ਹਰ ਜਗ੍ਹਾ 'ਤੇ ਧਨ ਨਹੀਂ ਹੁੰਦਾ।
ਹੂੰ ਸ਼ਹਿਰ। ਹੂੰ ਹੂੰ
ਕਿਸੇ ਜਗ੍ਹਾ 'ਤੇ ਸਾਨੂੰ ਲਾਭ ਹੁੰਦਾ, ਕਿਸੇ ਜਗ੍ਹਾ 'ਤੇ ਹਾਨੀ ਹੋ ਜਾਂਦੀ ਹੈ।
ਹਾਂਜੀ।
ਤਾਂ ਹੀ ਇੱਕ ਜ਼ਮੀਨ ਜ਼ਮੀਨ ਦਾ ਅੰਤਰ ਕਿਹਾ ਜਾਂਦਾ।
ਹੂੰ
ਉਹ ਤੁਹਾਡੇ ਗ੍ਰਹਿਾਂ ਦੀ ਦਿਸ਼ਾ ਦਸ਼ਾ ਦੇ ਮੁਤਾਬਕ ਹੀ ਸਰ ਹੁੰਦਾ, ਜਿੰਨਾ ਕੁ ਮੈਂ ਪੜ੍ਹਿਆ। ਪਰ ਮੈਂ ਜੇ ਇਹ ਕਹਾਂ ਕਿ ਮੈਂ ਮਾਸਟਰ ਹਾਂ ਜਾਂ ਮੈਂ ਸਭ ਕੁਝ ਜਾਣਦਾ, ਐਸਾ ਨਹੀਂ ਹੈ। ਉਹ ਇੱਥੇ ਹਿੰਦੁਸਤਾਨ 'ਚ ਤਾਂ ਬੜੇ ਉੱਚ ਕੋਟੀ ਦੇ ਵਿਦਵਾਨ ਪਏ ਆ।
ਹੂੰ ਸੋ ਹੁਣ ਇਹਦਾ ਉਪਾਅ ਕੀ ਹੈ? ਹੁਣ ਜੇ ਨੀਚ ਤੇ ਬੈਠਾ ਹੈ, ਪੀਲਾ ਰੰਗ ਤੋਂ ਤੁਸੀਂ ਮਨਾ ਕਰਤਾ ਤੇ ਤਿੰਨ ਨੌ ਜਿਹੜੇ ਅੰਕ ਦੱਸੇ ਨੇ ਤੇ ਇਹਨਾਂ ਨੂੰ ਤੁਸੀਂ ਮਨਾ ਕਰਤਾ, ਤੇ ਇਹਨਾਂ ਦਾ ਫਿਰ ਕਰਨਾ ਕੀ ਚਾਹੀਦਾ, ਇਹਦਾ ਸਮਾਧਾਨ ਕੀ ਹੈ?
ਸਰ ਵੀਰਵਾਰ ਵਾਲੇ ਦਿਨ ਜਿਤਨਾ ਵੀ ਹੈ ਧਾਰ ਧਾਰਮਿਕ ਜਗ੍ਹਾ 'ਤੇ ਪੀਲਾ ਰੰਗ, ਪੀਲਾ ਕੱਪੜਾ ਵਰਤੇ, ਪੀਲਾ ਕੱਪੜਾ ਦਾਨ ਕਰੇ, ਸਾਧੂਆਂ ਨੂੰ ਦਾਨ ਕਰੇ, ਮੰਦਰਾਂ ਧਾਰਮਿਕ ਸਥਾਨਾਂ 'ਚ ਪੀਲਾ ਕੱਪੜਾ ਦਾਨ ਕਰੇ, ਚਣੇ ਦੀ ਦਾਲ ਦਾਨ ਕਰੇ, ਹਲਦੀ ਦਾਨ ਕਰੇ, ਬੇਸਣ ਦਾਨ ਕਰੇ, ਬੇਸਣ ਦੇ ਲੱਡੂ ਦਾਨ ਕਰੇ, ਕਿਧਰੇ ਵੀ ਹੈ, ਪਿੱਤਲ ਦੀਆਂ ਚੀਜ਼ਾਂ, ਧਾਰਮਿਕ ਪੁਸਤਕਾਂ ਦਾਨ ਕਰੇ ਜਿੱਥੇ ਵੀ ਹੈ, ਜਾਂ ਚਲਦੇ ਪਾਣੀ 'ਚ ਜਿੱਦੀ ਜਿੱਦਾਂ ਚਨੇ ਦੀ ਦਾਲ ਹੈ, ਹਲਦੀ ਹੈ, ਸਾਬਤ ਹਲਦੀ ਗੱਠੀਆਂ ਵਾਲੀ, ਚਨੇ ਦੀ ਦਾਲ ਹੈ, ਸਾਬਤ ਹਲਦੀ ਹੈ, ਗੱਠੀਆਂ ਵਾਲੀ ਹੈ, ਪਿੱਤਲ ਦੇ ਪਿੱਤਲ ਦੇ ਕੁਆਇਨ ਹੈ, ਇਹ ਚਲਦੇ ਪਾਣੀ 'ਚ ਤੁਸੀਂ ਬਹਾ ਸਕਦੇ ਆ ਵੀਰਵਾਰ ਵਾਲੇ ਦਿਨ, ਇਹਦੇ ਨਾਲ ਤੁਹਾਨੂੰ ਰਿਲੀਫ ਮਿਲੇਗਾ।
ਹੂੰ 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 ਹੂੰ
ਪਰ ਅਗਰ ਉੱਚਦਾ ਹੈ, ਤੁਸੀਂ ਉਹ ਚੀਜ਼ਾਂ ਨੂੰ ਇਸਤੇਮਾਲ ਕਰੋਗੇ ਮੈਕਸੀਮਮ ਤਾਂ ਤੁਹਾਨੂੰ ਰਿਲੀਫ ਮਿਲਦਾ ਜਾਏਗਾ। ਜੇ ਉਹ ਖਰਾਬ ਹੈ, ਤੁਹਾਨੂੰ ਉਹ ਸਾਰੀ ਛੱਡਣੀਆਂ ਪੈਣਗੀਆਂ।
ਹੁਣ ਹੁਣ ਜੇ ਜੇ ਤੁਸੀਂ ਸਮਝੋ ਕਿਸੇ ਆਦਮੀ ਦਾ ਬ੍ਰਹਿਸਪਤੀ ਖਰਾਬ ਹੈ, ਰਾਜਨੀਤੀ ਸ਼ਾਸਤਰ ਉਹਨੂੰ ਆਉਂਦਾ ਹੀ ਨਹੀਂ, ਉਹ ਪੜ੍ਹ ਹੀ ਨਹੀਂ ਸਕਦਾ।
ਹੂੰ ਓਕੇ।
ਜਿਹੜਾ ਰਾਜਨੀਤੀ ਸ਼ਾਸਤਰ ਹੈ, ਜਿੰਨਾ ਵੀ ਰਾਜਨੀਤੀ ਵਾਲੇ ਲੋਕਾਂ ਨਾਲ ਹੈ, ਇਹਨਾਂ ਦੇ ਤਾਂ ਟਿਪਸ 'ਤੇ ਹੁੰਦਾ।
ਹੂੰ
ਜਿਹੜੇ ਲੋਕਾਂ ਦਾ ਬ੍ਰਹਿਸਪਤੀ ਠੀਕ ਹੋਏਗਾ, ਰਾਜਨੀਤੀ ਤਾਂ ਹੀ ਸਫਲ ਹੁੰਦੇ ਆ ਉਹ।
ਹੂੰ
ਜੇ ਉਹ ਅਸ਼ੁਭ ਹੋਇਆ ਤਾਂ ਬਚਪਨ ਤੋਂ ਹੀ ਬੱਚੇ ਨੂੰ ਰਾਜਨੀਤੀ ਸ਼ਾਸਤਰ ਨਹੀਂ ਪੜ੍ਹ ਸਕਦਾ ਜਿਨ੍ਹਾਂ ਦੇ ਹੁੰਦਾ।
ਓਕੇ।
ਪੀਲੀਆ ਲੱਗਿਆ ਰਹਿੰਦਾ, ਅਨੀਮੀਆ ਲੱਗਿਆ ਰਹਿੰਦਾ, ਉਹਨਾਂ ਨੂੰ ਰਕਤ ਵਿਕਾਰ ਦੇ ਰੋਗ ਰਹਿੰਦੇ ਆ, ਸੁਕੜੂ ਜਿਹਾ ਹੁੰਦਾ, ਕਦੇ ਲੀਵਰ ਦੀ ਪ੍ਰੋਬਲਮ ਆ ਗਈ, ਕਦੇ ਤਿੱਲੀ ਵੱਧ ਗਈ, ਸਪਲੀਨ ਵੱਧ ਗਈ।
ਹੂੰ ਹੂੰ
ਜੰਮਦੇ ਹੀ ਤੁਸੀਂ ਦੇਖਿਆ ਹੋਣਾ ਕਈ ਬੱਚਿਆਂ ਨੂੰ ਡਾਕਟਰ ਜਿਹੜੇ ਆ ਸ਼ੀਸ਼ੇ 'ਚ ਲਾ ਦਿੰਦੇ ਆ। ਉਹ ਕਾਰਨ ਕਿਆ ਹੁੰਦਾ?
ਹਾਂ, ਜੌਂਡਿਸ।
ਉਹਨਾਂ ਦਾ ਬ੍ਰਹਿਸਪਤੀ ਗ੍ਰਹਿ ਨੀਚ ਹੁੰਦਾ, ਤਾਂ ਹੀ ਉਹਨਾਂ ਨੂੰ ਜੰਮਦੇ ਹੀ ਜੌਂਡਸ ਹੋਇਆ ਵਾ ਹੁੰਦਾ, ਪੀਲੀਆ।
ਅੱਜ ਕੱਲ੍ਹ ਤਾਂ ਸਾ- ਅੱਜ ਕੱਲ੍ਹ ਤਾਂ ਸਾਰੇ ਬੱਚੇ ਤਕਰੀਬਨ ਜਾਵਾਂ ਦੇ ਬਾਅਦ ਚ ਕਹਿੰਦੇ ਪਹਿਲਾਂ ਡਾਕਟਰ ਟਿਊਬਾਂ ਦੇ ਥੱਲੇ ਲੈ ਜਾਂਦੇ ਨੇ।
ਨਹੀਂ ਸਰ, ਇਹ ਮੈਂ ਇਸ ਦੇ ਨਾਲ ਸਹਿਮਤ ਨਹੀਂ ਹਾਂ। ਡਾਕਟਰ ਪੇਸ਼ਾ ਵੀ ਅੱਜ ਕੱਲ੍ਹ ਇੱਕ ਵਪਾਰ ਬਣ ਗਿਆ।
ਹੂੰ
ਜੇ ਜੇ ਹਰ ਬੱਚੇ ਨੂੰ, ਜਿਨ੍ਹਾਂ ਦਾ ਬ੍ਰਹਿਸਪਤੀ ਨੀਚ ਨਹੀਂ ਹੈ, ਉਹਨਾਂ ਨੂੰ ਪੀਲੀਆ ਨਹੀਂ ਹੋਵੇਗਾ। ਆਪਣੀ ਮਰਜ਼ੀ ਨਾਲ ਇਹ ਜੋ ਮਰਜ਼ੀ ਕੁਛ ਕਰੀ ਜਾਣ, ਉਹਦੇ ਬਾਰੇ ਮੈਂ ਕੋਈ ਇਤਨਾ ਕਮੈਂਟਸ ਨਹੀਂ ਕਰਾਂਗਾ। ਇਹ ਵੀ ਅੱਜ ਕੱਲ੍ਹ ਵਪਾਰ ਬਣ ਗਿਆ।
ਹੂੰ
ਇਹਨੂੰ ਕਿਸੇ ਵੀ ਆਦਮੀ ਨੂੰ ਵੀ ਦੱਸੀ ਜਾਓ, ਇੱਕ ਬੱਚਾ ਪੈਦਾ ਹੋਣ ਵਾਲੇ ਨੂੰ, ਮਾਤਾ ਪਿਤਾ ਨੂੰ, ਦੰਪਤੀ ਨੂੰ ਜੇ ਤੁਸੀਂ ਕਹੋਗੇ ਇਹਨੂੰ ਪੀਲੀਆ, ਉਹ ਕਹਿਣਗੇ ਇਹਨੂੰ ਠੀਕ ਹੋਣਾ ਚਾਹੀਦਾ, ਤੁਸੀਂ ਜੋ ਮਰਜ਼ੀ ਕਰ ਲਓ।
ਹੂੰ
ਫਿਰ ਡਾਕਟਰਾਂ ਦੀ ਮਰਜ਼ੀ ਆ, ਜਿੱਦਾਂ ਮਰਜ਼ੀ ਲੁੱਟੀ ਜਾਏ, ਚੀਟ ਕਰੀ ਜਾਏ ਤਾਂ।
ਹੂੰ
ਲੇਕਿਨ ਪਰ ਉਹ ਉਹ ਬੱਚੇ ਜਿਹਨਾਂ ਦਾ ਬ੍ਰਹਿਸਪਤੀ ਨੀਚ ਹੋਏਗਾ ਜਨਮ ਦੇ ਸਮੇਂ 'ਤੇ, ਜਨਮ ਕੁੰਡਲੀ 'ਚ, ਔਰ ਉਹਦੀ ਹੀ ਦਸ਼ਾ ਚੱਲਦੀ ਹੋਏਗੀ, ਤਾਂ ਉਹਨੂੰ ਸ਼ੀਸ਼ੇ 'ਚ ਲਾਉਣਾ ਪੈਂਦਾ ਜਿੰਨੇ ਦਿਨ ਦੀ ਉਹ ਦਸ਼ਾ ਬਕਾਇਆ ਹੁੰਦੀ ਹੈ।
ਹੂੰ
ਕਿਸੇ ਨੂੰ ਮਹੀਨਾ, ਕਿਸੇ ਨੂੰ ਦੋ ਮਹੀਨੇ, ਕਿਸੇ ਨੂੰ ਛੇ ਮਹੀਨੇ, ਇੱਦਾਂ ਇੱਦਾਂ ਹੀ ਚੱਲਦਾ। ਮਹੀਨਾ ਦੋ ਮਹੀਨੇ ਬਾਅਦ ਠੀਕ ਹੋ ਗਿਆ, ਫਿਰ ਬਾਅਦ 'ਚ ਪੀਲੀਏ ਦੀ ਦਵਾਈ ਹੈ ਉਹਨੂੰ ਉਹਨੂੰ ਚੱਲਦੀ ਹੈ।
ਹੂੰ
ਅੱਖਾਂ ਜਿਹਨੂੰ ਜਰਕਾਨ ਕਹਿੰਦੇ ਆ, ਜਰਕਾਨ ਹੋ ਜਾਂਦਾ।
ਜਰਕਾਨ
ਸਾਰੀ ਉਮਰ ਉਹਨੂੰ ਰਕਤ ਵਿਕਾਰ ਦੇ ਰੋਗ ਰਹਿਣਗੇ। ਉਹਨੂੰ ਇਹ ਸਾਰੀ ਚੀਜ਼ਾਂ ਛੱਡਣੀਆਂ ਪੈਣਗੀਆਂ।
ਛੱਡਣੀ, ਠੀਕ ਹੈ।
ਪੀਲਾ ਰੰਗ ਛੱਡਣਾ ਪਏਗਾ, ਚਣੇ ਦੀ ਦਾਲ ਨਹੀਂ ਖਾ ਸਕਦਾ ਉਹ, ਹਲਦੀ ਨਹੀਂ ਖਾ ਸਕਦਾ, ਸੀਟਰਸ ਫਰੂਟ ਹੈ ਜਿੰਨੇ ਵੀ ਖੱਟੇ ਫਲ ਹੈ।
ਹੂੰ ਹੂੰ ਹੂੰ
ਖੱਟੇ ਫਲ ਤਾਂ ਜ਼ਹਿਰ ਹੈ ਉਸ ਆਦਮੀ ਵਾਸਤੇ ਜਿਹਦਾ ਬ੍ਰਹਿਸਪਤੀ ਖਰਾਬ ਹੈ।
ਹੂੰ ਹੂੰ ਠੀਕ ਹੈ।
ਹਾਂ
ਤੇ ਹੁਣ ਜਿਹੜਾ ਤੁਸੀਂ ਜਿਵੇਂ ਜਾਣਕਾਰੀ ਦਿੱਤੀ ਹੈਗੀ ਆ, ਵੱਡੇ ਵੱਡੇ ਰਾਜਨੇਤਾ ਵੀ ਆਉਂਦੇ, ਕੋਈ ਇਹੋ ਜਿਹਾ ਰਾਜਨੇਤਾ ਵੀ ਹੁਣ ਵੀ ਅਪਡੇਟਡ ਆਉਂਦੇ ਰਹੇ ਕੋਈ, ਜਿਸ ਤਰ੍ਹਾਂ ਵੱਡੀਆਂ ਵੱਡੀਆਂ ਪਾਰਟੀਆਂ, ਹੁਣ ਤਾਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ 'ਚ ਬੀਜੇਪੀ ਆਪਣਾ ਜ਼ੋਰ ਲਾ ਰਹੀ ਹੈ, ਆਮ ਆਦਮੀ ਪਾਰਟੀ ਆਪਣਾ, ਕਾਂਗਰਸ ਆਪਣਾ, ਅਕਾਲੀ ਦਲ ਆਪਣਾ, ਮਤਲਬ ਕਿ ਪਹਿਲਾਂ ਤਿੰਨ ਪਾਰਟੀਆਂ ਹੁੰਦੀਆਂ, ਹੁਣ ਚਾਰ ਹੋ ਗਈਆਂ। ਤਾਂ ਲੱਗਦਾ ਹੈ ਹਾਲੇ ਵੀ ਰਾਜਨੇਤਾ ਆਉਂਦੇ ਨੇ ਹੁਣੇ।
ਸਰ, ਮੈਂ ਨਾਂ ਤਾਂ ਨਹੀਂ ਲਿਆਂਗਾ ਕਿਸੇ ਦਾ, ਕਿਸੇ ਸੱਜਣ ਦਾ ਵੀ, ਪਰ ਤਕਰੀਬਨ ਰਾਜਨੀਤੀ ਜਦੋਂ ਇਲੈਕਸ਼ਨ ਦਾ ਦੌਰ ਸ਼ੁਰੂ ਹੁੰਦਾ ਉਦੋਂ ਹਰ ਰਾਜਨੇਤਾ ਕਿਸੇ ਨਾ ਕਿਸੇ ਪੰਡਤ ਦੀ ਸ਼ਰਨ ਤਾਂ ਜਾਂਦਾ ਹੈ ਜਾਂਦਾ ਹੈ।
ਹਾਂ ਹਾਂ ਹਾਂ
ਬਾਅਦ 'ਚ ਚਾਹੇ ਜਿੰਨੀ ਮਰਜ਼ੀ ਸ਼ੇਖੀਆਂ ਮਾਰ ਜਾਣ ਕਿ ਮੈਂ ਆਪਣੇ ਆਪਣੇ ਦਮ ਨਾਲ, ਆਪਣੀ ਪੈਸੇ ਨਾਲ, ਆਪਣੀ ਸੇਵਾ ਨਾਲ, ਆਪਣੇ ਕੰਮਾਂ ਨਾਲ ਮੈਂ ਇਲੈਕਸ਼ਨ ਜਿੱਤਿਆ, ਇਹ ਕਿਸੇ ਨਾ ਕਿਸੇ ਬ੍ਰਾਹਮਣ ਦੀ ਸ਼ਰਨ 'ਚ ਜ਼ਰੂਰ ਜਾਂਦੇ ਆ, ਜੋਸ਼ੀ ਦੀ, ਪੰਡਤ ਦੀ, ਜੋ ਮਰਜ਼ੀ ਕਹਿ ਲਓ।
ਹੂੰ
ਅਸੀਂ ਕੋਈ ਕਰਮ ਕਾਂਡ ਕਰਦਾ, ਜਿਸ ਤਰ੍ਹਾਂ ਤੁਸੀਂ ਕਹਿੰਦੇ ਕੋਈ ਉਸੇ ਕੁਰਸੀ ਥੱਲੇ ਕੋਈ ਧੂਣੀ ਕਰਵਾ ਦਿੰਦਾ ਬੇਵਕੂਫ ਬਣਾਉਣ ਵਾਸਤੇ ਉਹਨੂੰ, ਲੇਕਿਨ ਉਹਦੇ ਨਾਲ ਹੁੰਦਾ ਹੁੰਦਾ ਕੁਛ ਨਹੀਂ ਹੈ।
ਹੂੰ ਬਿਲਕੁਲ। ਹੂੰ ਠੀਕ ਹੈ।
ਔਰ ਜਿਹੜੇ ਕਹਿ ਦਿੰਦੇ ਆ ਵੀ ਕਿਸੇ ਨੂੰ ਕੁਛ ਕਰਾਤਾ, ਟੂਣਾ ਟਾਮਾ ਕਰਾਤਾ, ਮੈਂ ਉਹਨਾਂ ਨੂੰ ਮੰਨਦਾ ਨਹੀਂ ਹੈ।
ਹੂੰ, ਨਹੀਂ, ਇਹ ਤਾਂ ਪਟਿਆਲੇ ਦੀ ਘਟਨਾ ਸੀਗੀ ਇੱਕ ਮ- ਮੇਅਰ ਦੀ ਕੁਰਸੀ ਨੂੰ ਲੈ ਕੇ ਕਿ ਮੇਅਰ ਕੌਣ ਬਣੂਗਾ, ਉਹ ਕੁਰਸੀ ਦੇ ਨੀਚੇ ਰੱਖ ਕੇ ਨਾ ਅ, ਕੁਛ ਨਾ ਕੁਛ, ਕਾਫੀ ਪੁਰਾਣੀ ਗੱਲ ਹੋ ਗਈ ਹੈ, ਖੈਰ ਹੁਣ ਤਾਂ ਨਹੀਂ ਹੈਗੀ ਹੈ, ਤੇ ਉਹ ਉਹ ਕਾਫੀ ਇਹ ਇੱਕ ਸਮਾਨ ਹੋਇਆ ਸੀ ਇਸ ਚੀਜ਼ ਨੇ।
ਸਰ, ਜਿਹਦੇ ਮੁਕੱਦਰ 'ਚ ਉਹ ਬ੍ਰਹਿਸਪਤੀ ਕਹਿ ਲਓ ਵੀ ਤਿੰਨ ਚਾਰ ਡਿਗਰੀ ਦਾ, ਉਹ ਮੇਅਰ ਬਣੇਗਾ। ਜੇ ਤਾਂ ਜੇ ਦਸ ਡਿਗਰੀ ਦਾ ਤਾਂ ਫਿਰ ਉਹ ਮੰਤਰੀ ਬਣੇਗਾ, ਕੈਬਨਿਟ ਮੰਤਰੀ।
ਮੰਤਰੀ।
ਜੇ ਅਠਾਰਾਂ ਵੀਹ ਡਿਗਰੀ ਦਾ ਤਾਂ ਸੀ ਐਮ ਬਣੇਗਾ।
ਅੱਛਾ, ਇਹਨਾਂ ਦੀ ਵੀ ਡਿਗਰੀਆਂ ਹੁੰਦੀਆਂ ਨੇ?
ਹਰ ਗ੍ਰਹਿ ਦੀ ਇੱਕ ਇੱਕ ਖਾਨੇ 'ਚ, ਇੱਕ ਘਰ 'ਚ ਜਿਹੜੀ ਡਿਗਰੀ ਹੈ, ਇੱਕ ਤੋਂ ਲੈ ਕੇ ਇੱਕ ਤੋਂ ਲੈ ਕੇ ਉਨੱਤੀ ਤੱਕ ਹੈ।
ਹੂੰ। ਉਨੱਤੀ ਲੱਖ ਡਿਗਰੀ।
ਤੀਹਵੇਂ ਪਾਸੇ ਫੇਰ ਉਹ ਜ਼ੀਰੋ 'ਤੇ ਆ ਜਾਂਦਾ ਹੈ।
ਠੀਕ ਹੈ।
ਇੱਦਾਂ ਇੱਦਾਂ ਜਿੱਦਾਂ ਜਨਮ ਕੁੰਡਲੀ 'ਚ ਜੇ ਬ੍ਰਹਿਸਪਤੀ ਤੁਹਾਡਾ ਜ਼ੀਰੋ ਡਿਗਰੀ ਦਾ ਔਰ ਅੱਛਾ ਹੈ, ਉਹ ਕੋਈ ਤੁਹਾਨੂੰ ਫਲ ਹੀ ਨਹੀਂ ਦੇਵੇਗਾ।
ਹੂੰ। ਹੂੰ।
ਉਹ ਜੇ ਇੱਕ ਤੋਂ ਲੈ ਕੇ ਚਾਰ ਪੰਜ ਤੱਕ ਦਾ ਵੀ ਹੋ ਗਿਆ, ਉਹ ਬਚਪਨ 'ਚ ਹੈ, ਬਾਲ ਹੈ, ਉਹ ਵੀ ਤੁਹਾਡੀ ਕੋਈ ਹੈਲਪ ਨਹੀਂ ਕਰ ਸਕਦਾ।
ਹੂੰ। ਹੂੰ।
ਜਿਹੜਾ ਦਸ ਤੋਂ ਲੈ ਕੇ ਵੀਹ ਬਾਈ ਤੱਕ ਹੈ, ਉਹ ਜਵਾਨ ਹੈ, ਉਹ ਤੁਹਾਨੂੰ ਬਹੁਤ ਫਾਇਦਾ ਦੇ ਸਕਦਾ।
ਓਕੇ।
ਜੇ ਖਰਾਬ 'ਚ ਹੈ, ਖਰਾਬ 'ਚ ਵੀ ਬਰਬਾਦੀ ਕਰ ਦੇਗਾ। ਜੇ ਠੀਕ ਹੈ, ਸ਼ੁਭ 'ਚ ਤੁਹਾਨੂੰ ਬੈਨੀਫਿਟ ਦੇ ਦੇਗਾ। ਜੇ ਪੱਚੀ ਤੋਂ ਲੈ ਕੇ ਅਠਾਈ ਉਨੱਤੀ ਤੱਕ ਹੋ ਗਿਆ, ਬੁੱਢਾ ਹੋ ਗਿਆ, ਉਹ ਵੀ ਤੁਹਾਨੂੰ ਕੁਝ ਨਹੀਂ ਦੇ ਸਕਦਾ।
ਓਕੇ।
ਕਹਿੰਦੇ ਜਿੱਦਾਂ ਆਪਾਂ ਕਹਿ ਦਿੰਦੇ ਹਾਂ, ਨਾ ਬੱਚਾ ਕੋਈ ਤੁਹਾਡੀ ਹੈਲਪ ਕਰ ਸਕਦਾ, ਨਾ ਬੁੱਢਾ ਕੋਈ ਹੈਲਪ ਕਰ ਸਕਦਾ।
ਹੂੰ।
ਜਿਹੜੇ ਜਵਾਨੀ ਦੇ ਦਿਨ ਹੈ, ਉਹਨਾਂ 'ਚ ਤੁਸੀਂ ਕੁਝ ਕਰ ਸਕਦੇ ਆ।
ਹੂੰ।
ਇੱਦਾਂ ਹੀ ਇਹ ਗ੍ਰਹਿਾਂ ਦੀ ਚਾਲ ਦੇ ਮੁਤਾਬਕ ਹੁੰਦਾ।
ਹੂੰ।
ਪਰ ਇਹਨੂੰ ਵੀ ਸਮਝਣਾ ਇੱਕ ਸਮੁੰਦਰ 'ਚ ਕਹਿ ਤੋ ਕਹਿ ਲਓ ਵੀ ਹੱਥ ਮਾਰਨ ਦੀ ਗੱਲ ਹੈ। ਕੋਈ ਜ਼ਰੂਰੀ ਨਹੀਂ ਹੈ ਵੀ ਤੁਹਾਨੂੰ ਮੋਤੀ ਮਿਲੇ, ਆਮ ਤੌਰ 'ਤੇ ਚਿੱਕੜ ਹੀ ਨਜ਼ਰ ਆਉਂਦਾ। ਮੈਂ ਨਹੀਂ ਜਾਣਦਾ ਵੀ ਆਦਮੀ ਸਭ ਕੁਝ ਜਾਣਦਾ ਹੁੰਦਾ ਹੈ।
ਹੂੰ।
ਸ੍ਰਿਸ਼ਟੀ ਜਾਂ ਮਾਲਕ ਉਹ ਪਰਮ ਪਿਤਾ ਸਭ ਕੁਝ ਇੱਕ ਮਿੰਟ 'ਚੋਂ ਕਰ ਸਕਦਾ ਜੋ ਮਰਜ਼ੀ ਚਾਹੇ।
ਹੂੰ।
ਲੇਕਿਨ ਇਹ ਜੋਤਿਸ਼ ਗਣਿਤ ਫਿਰ ਵੀ ਇਹ ਵੀਹ ਪੱਚੀ ਪਰਸੈਂਟ ਤੱਕ, ਮੈਂ ਜਿੱਥੇ ਤੱਕ ਅੰਦਾਜ਼ਾ ਲਾਇਆ, ਜੇ ਇੱਕ ਜੋਤਸ਼ੀ ਵੀਹ ਪੱਚੀ ਪਰਸੈਂਟ ਤੱਕ ਵੀ ਜਾਣ ਸਕਦਾ ਕਿਸੇ ਕੁੰਡਲੀ ਨੂੰ, ਬਹੁਤ ਬੜੀ ਗਨੀਮਤ ਹੈ। ਜਿਹੜੇ ਕਹਿੰਦੇ ਆ ਸੈਂਟ ਪਰਸੈਂਟ, ਉਹ ਤਾਂ ਬੇਵਕੂਫੀ ਹੈ, ਦਾਅਵੇ ਕਰਦੇ ਆ, ਗਲਤ ਗੱਲਾਂ ਕਰਦੇ ਆ।
ਹੂੰ। ਉਹ ਕੁਝ ਨਹੀਂ, ਉਹ ਤਾਂ
ਮੈਂ ਉਹਨਾਂ ਨਾਲ ਸਹਿਮਤ ਨਹੀਂ ਹਾਂ ਸਰ।
ਹੂੰ।
ਮੈਂ ਤਾਂ ਵੀਹ ਪੱਚੀ ਤੱਕ ਦੀ ਕਹਿੰਦਾ ਵੀ ਬਈ ਵੀਹ ਪੱਚੀ ਹੱਦ ਤੀਹ ਡਿਗਰੀ ਤੱਕ ਜਾਂ ਤੀਹ ਪਰਸੈਂਟ ਤੱਕ ਤੁਸੀਂ ਜੋਤਿਸ਼ ਦੇ ਮੁਤਾਬਕ ਕਿਸੇ ਨੂੰ ਫਲਾਦੇਸ਼ ਦੇ ਸਕਦੇ ਆ।
ਮਤਲਬ ਕਿ ਤੁਸੀਂ ਸਿੱਧੀ ਗੱਲ ਕਰਦੇ ਹੋ, ਕਿਸੇ ਦੇ ਗਿੱਟੇ ਵਜੇ, ਕਿਸੇ ਵੱਜੇ ਗੋਡੇ,
ਜੋ ਜੋ ਮਰਜ਼ੀ ਹੋਵੇ, ਮੈਂ ਝੂਠ ਨਹੀਂ ਬੋਲਣਾ ਜੀ।
ਜੋ ਜੋ ਸੱਚਾਈ ਆ ਗਈ ਉਹ।
ਇਸ ਜਾਂ ਬਿਨਾਂ ਬਿਨਾਂ ਟਾਈਮ ਦੇ ਤੋਂ ਮੈਂ ਕਿਸੇ ਨੂੰ ਅਟੈਂਡ ਨਹੀਂ ਕਰਿਆ ਹੈ। ਜਨਮ ਕੁੰਡਲੀ ਮੈਨੂੰ ਪਹਿਲਾਂ ਆਪਣੀ ਡੇਟ ਆਫ ਬਰਥ ਲਿਖਾਉਂਦੇ ਆ ਲੋਕ, ਡੇਟ, ਟਾਈਮ, ਪਲੇਸ, ਜੋ ਇਨਫੋਰਮੇਸ਼ਨ ਸਾਨੂੰ ਚਾਹੀਦੀ ਹੈ ਸਬਜੈਕਟ ਦੀ। ਯਾਨੀ ਤੁਸੀਂ ਸਵਾਲ ਪਾਓਗੇ, ਮੈਂ ਉਹਨੂੰ ਕੈਲਕੂਲੇਟ ਕਰਨ ਦੀ ਕੋਸ਼ਿਸ਼ ਕਰਾਂਗਾ, ਹੱਲ ਕਰਨ ਦੀ ਕੋਸ਼ਿਸ਼ ਕਰਾਂਗਾ। ਔਰ ਉਹ ਜਦੋਂ ਮੈਨੂੰ ਕੋਈ ਆਦਮੀ ਇਨਫੋਰਮੇਸ਼ਨ ਦਿੰਦਾ ਆਪਣੀ, ਮੈਨੂੰ ਦੋ ਦਿਨ ਮੈਂ ਉਸ ਤੋਂ ਮੰਗਦਾ ਕਿ ਦੋ ਦਿਨ ਮੈਂ ਤੇਰੀ ਕੁੰਡਲੀ ਨੂੰ ਵਾਚ ਆਊਟ ਕਰਕੇ ਲਿਖਾਂਗਾ ਆਪਣੀ ਭਾਸ਼ਾ 'ਚ, ਉਸ ਤੋਂ ਬਾਅਦ ਤੈਨੂੰ ਫੋਨ ਕਰਕੇ ਬੁਲਾਵਾਂਗਾ, ਫਿਰ ਸਮਝ ਲਈ ਆਪਣੀ।
ਹੂੰ।
ਉਹ ਪੂਰਾ ਲਿਖ ਦਿਆਂਗਾ ਜੋ ਮੇਰੀ ਸਮਝ 'ਚ ਆਇਆ,
ਅੱਛਾ, ਪੂਰਾ ਜੀਵਨ ਫਲ ਉਹਦਾ ਲਿਖਦੇ।
ਪੂਰਾ ਉਹਦਾ ਜੀਵਨ ਦਾ ਫਲਾਦੇਸ਼ ਹੈ, ਉਹ ਲਿਖ ਦਿਆਂਗਾ।
ਹਾਂ, ਬੜੇ ਬੜੇ ਰਾਜਨੇਤਾ ਜੀ ਦੇਖਦੇ ਹੋਣ ਜਾਂ ਕਿਸੇ ਨੂੰ ਤੁਹਾਡਾ ਕੋਈ ਕਰਨਾ ਕੰਟੈਕਟ ਨੰਬਰ, ਤੁਸੀਂ ਆਪਣਾ ਇੱਕ ਵਾਰੀ ਫਿਰ ਦਰਸ਼ਕਾਂ ਨਾਲ ਦੱਸ ਦਿਓ ਕਿ ਤੁਹਾਡਾ ਜਿਹੜਾ ਕੰਟੈਕਟ ਨੰਬਰ ਹੈ, ਜਿਹੜਾ ਤੁਸੀਂ ਈਜ਼ੀਲੀ ਮਿਲ ਸਕਦੇ ਹੋ, ਕਿਹੜੇ ਟਾਈਮ ਤੋਂ ਲੈ ਕੇ ਕਿਹੜੇ ਟਾਈਮ ਤੱਕ ਤੁਹਾਡੇ ਨਾਲ ਉਹ ਰਾਬਤਾ ਰੱਖ ਸਕਦੇ ਨੇ।
ਸਰ, ਮੈਂ ਹੁਣ ਤਾਂ ਬਿਰਧ ਅਵਸਥਾ 'ਚ ਹੈ, ਮੈਂ ਅਠੱਤਰ ਸਾਲ ਦੀ ਉਮਰ 'ਚ ਹੋ ਗਿਆ। ਮੈਂ ਘਰ ਹੀ ਰਹਿੰਦਾ ਤਕਰੀਬਨ, ਬਾਹਰ ਤਾਂ ਜਾਂਦਾ ਨਹੀਂ।
ਠੀਕ ਹੈ।
ਜ਼ਿਆਦਾ ਕਰਿਆ ਸ਼ੌਕੀਆ, ਪਿੰਡ ਮੇਰਾ ਚਪੜਾ ਇੱਥੋਂ ਦਸ ਕਿਲੋਮੀਟਰ ਪਟਿਆਲੇ ਤੋਂ, ਕਦੇ ਸ਼ੌਕੀਆ ਉੱਥੇ ਚਲੇ ਜਾਂਦਾ।
ਹੂੰ।
ਇੱਕ ਬੇਟਾ ਮੇਰਾ ਉੱਥੇ ਰਹਿੰਦਾ, ਅੱਧਾ ਪਰਿਵਾਰ ਉੱਥੇ, ਅੱਧਾ ਵਿਦਿਆ ਨਗਰ 'ਚ ਰਹਿੰਦਾ ਯੂਨੀਵਰਸਿਟੀ ਦੇ ਸਾਹਮਣੇ।
ਹੂੰ।
ਜੇ ਕਿਸੇ ਵੀ ਸੱਜਣ ਨੇ ਮੇਰੀ ਸੇਵਾ ਦੀ ਲੋੜ ਹੋਵੇ ਜਿਹਨੂੰ, ਜਾਂ ਮੈਨੂੰ ਚਾਹੁੰਦਾ ਹੋਵੇ ਕਿ ਮੈਂ ਉਹਨਾਂ ਨੂੰ ਮਿਲਾਂ, ਤਾਂ ਮੇਰਾ ਦੋ ਨੰਬਰ ਹੈ ਸਰ ਮੇਰੇ, ਇੱਕ ਇੱਕ ਇਹਦਾ ਏਅਰਟੈਲ ਦਾ ਜਿਹਦਾ ਅਠਾਨਵੇਂ ਇੱਕ ਸੌ ਬਿਆਲੀ ਅਠੱਤੀ ਸੱਤ ਸੌ ਤਰਤਾਲੀ, ਅਠਾਨਵੇਂ ਇੱਕ ਸੌ ਬਿਆਲੀ ਅਠੱਤੀ ਸੱਤ ਸੌ ਤਰਤਾਲੀ ਇੱਕ ਨੰਬਰ ਹੈ ਏਅਰਟੈਲ ਦਾ।
ਜੀ।
ਦੂਜਾ ਹੈ ਬੀ ਐਸ ਐਨ ਐਲ ਦਾ ਚੁਰਾਨਵੇਂ ਇੱਕ ਸੌ ਅਠੱਤਰ ਪੰਦਰਾਂ ਪੰਜ ਸੌ ਤਰਤਾਲੀ, ਚੁਰਾਨਵੇਂ ਇੱਕ ਸੌ ਅਠੱਤਰ ਪੰਦਰਾਂ ਪੰਜ ਸੌ ਤਰਤਾਲੀ।
ਜੀ। ਹੂੰ
ਇਹ ਮੇਰੇ ਦੋ ਨੰਬਰ ਹੈ, ਮੈਨੂੰ ਕੰਟੈਕਟ ਕਰਦਾ ਕੋਈ ਨਹੀਂ ਤਾਂ ਯੂਨੀਵਰਸਿਟੀ ਦੇ ਸਾਹਮਣੇ ਹੈ, ਇੱਕ ਸੌ ਚੌਦਾਂ ਨੰਬਰ ਮੇਰਾ ਘਰ ਹੈ।
ਠੀਕ ਹੈ।
ਔਰ ਸਾਡੇ ਘਨੌਰ ਕੰਸਟੀਚੁਐਂਸੀ ਦੇ ਜਿਹੜੇ ਐਮ ਐਲ ਏ ਰਿਟਾਇਰ ਹੈ ਬੀਬੀ ਹਰਪ੍ਰੀਤ ਕੌਰ ਮੁਖਮੇਲਪੁਰ, ਉਹਨਾਂ ਦੀ ਸਾਨੂੰ ਪਿੱਠ ਲੱਗਦੀ ਹੈ, ਉਹਨਾਂ ਦੀ ਬੈਕ 'ਤੇ ਅਸੀਂ ਸਾਡਾ ਘਰ ਹੈ ਯੂਨੀਵਰਸਿਟੀ ਦੇ ਸਾਹਮਣੇ।
ਹੂੰ ਠੀਕ ਹੈ ਜੀ।
ਜੇ ਕੋਈ ਮੇਰੀ ਸੇਵਾਵਾਂ ਲੈਣਾ ਚਾਹੁੰਦਾ ਆ ਸਕਦਾ, ਮੋਸਟ welcome. ਪਰ ਮੈਂ ਨਾ ਝੂਠ ਬੋਲਾਂਗਾ, ਨਾ ਉਹਨੂੰ ਫੂਕ ਦੇਣ ਦੀ ਗੱਲ ਕਰਾਂਗਾ ਕਿ ਤੂੰ ਕੱਲ੍ਹ ਨੂੰ ਅਮੀਰ ਬਣ ਜਾਏਗਾ ਜਾਂ ਅੱਜ ਬਣ ਜਾਏਗਾ।
ਹੂੰ
ਜੋ ਉਹਦੀ ਕੁੰਡਲੀ ਕਹਿੰਦੀ ਹੈ, ਜਿੰਨਾ ਮੈਨੂੰ ਪਤਾ ਲੱਗੇਗਾ ਮੈਂ ਉਸ ਦੇ ਮੁਤਾਬਕ ਹੀ ਐਕਚੁਅਲ ਖਰਾ ਸੱਚ ਬੋਲਾਂਗਾ।
ਸੋ ਬਿਲਕੁਲ ਪੰਡਿਤ ਸੋਮ ਪ੍ਰਕਾਸ਼ ਦਿਕਸ਼ਿਤ ਜੀ ਜੋ ਕਿ ਹਮੇਸ਼ਾ ਵਾਅਦਾ ਤੁਹਾਡੇ ਨਾਲ ਕਰਦੇ ਨੇ ਸੱਚ, ਔਰ ਅਸੀਂ ਵੀ ਲੋਕਾਂ ਦੇ ਸੱਚ ਹੱਕ ਦੀ ਆਵਾਜ਼ B B S update news ਤੁਹਾਡੇ ਨਾਲ ਹਮੇਸ਼ਾ ਜਿਹੜੀ ਹੈ ਸੱਚ ਹੱਕ ਦੀ ਆਵਾਜ਼ ਤੁਹਾਡੇ ਤੱਕ ਪਹੁੰਚਾਉਂਦਾ ਹੈ। ਤਾਂ ਪੰਡਿਤ ਜੀ ਦਾ ਵੀ ਉਹੀ ਕਹਿਣਾ ਹੈਗਾ ਕਿ ਅਸੀਂ ਸੱਚ ਦੇ ਉੱਤੇ ਹੀ ਪਹਿਰਾ ਦੇਣਾ ਹੈਗਾ। ਤਾਂ ਪੰਡਿਤ ਸੋਮ ਪ੍ਰਕਾਸ਼ ਦਿਕਸ਼ਿਤ ਜਿਨ੍ਹਾਂ ਨੇ ਕਿ ਹੁਣ ਬ੍ਰਹਸਪਤੀ ਦੇ ਬਾਰੇ ਤੁਹਾਨੂੰ ਦੱਸਿਆ, ਬ੍ਰਹਸਪਤੀ ਗੁਰੂ ਬਾਰੇ ਤੁਹਾਨੂੰ ਦੱਸਿਆ ਕਿ ਕਿਸ ਤਰ੍ਹਾਂ ਦੇ ਨਾਲ ਜੇ ਤੁਹਾਡੇ ਕੁੰਡਲੀ ਦੇ ਵਿੱਚ ਹੈ ਤੇ ਤੁਹਾਨੂੰ ਕਿੱਥੋਂ ਫਰਸ਼ ਤੋਂ ਅਰਸ਼ ਤੱਕ ਜਿਹੜਾ ਲੈ ਜਾਂਦਾ ਹੈਗਾ, ਤੇ ਜੇ ਸ਼ੁਭ ਹੋਵੇ, ਜੇ ਅਸ਼ੁਭ ਹੋਵੇ ਫਿਰ ਫਰ ਜੇ ਅਰਸ਼ ਤੋਂ ਫਰਸ਼ ਤੇ ਲਿਆਊਗਾ ਉਹ ਵੀ ਨਹੀਂ ਤੁਹਾਨੂੰ ਪਤਾ ਲੱਗਣ ਦਿੰਦਾ, ਕਿਉਂਕਿ ਇਹ ਵਿਸ਼ੇਸ਼ਤਾਵਾਂ ਜੋ ਪੰਡਿਤ ਜੀ ਨੇ ਦੱਸੀਆਂ ਔਰ ਉਹਦੀ ਪੂਰੀ ਗ੍ਰਹਿ ਚਾਲ ਵੀ ਦੱਸੀ ਔਰ ਵਿਧੀ ਵਿਧਾਨ ਵੀ ਦੱਸਿਆ, ਉਪਾਅ ਵੀ ਦੱਸਿਆ।
ਜੇ ਸ਼ੁਭ ਹੋਵੇ। ਹੂੰ ਜਗ
ਜੇਕਰ ਤੁਸੀਂ ਕੰਟੈਕਟ ਕਰਨਾ ਚਾਹੁੰਦੇ ਹੋ, ਪੰਡਿਤ ਜੀ ਨੇ ਆਪਣਾ ਨੰਬਰ ਵੀ ਦੇ ਦਿੱਤਾ ਹੈ, ਸੋਮ ਪ੍ਰਕਾਸ਼ ਦਿਕਸ਼ਿਤ ਜੀ, ਜਿਨ੍ਹਾਂ ਦਾ ਕਿ ਬਹੁਤ ਵੱਡਾ ਤਜਰਬਾ ਹੈ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਜੋਤਿਸ਼ ਗਣਿਤ ਜਿਹੜਾ ਗਿਆਨ ਸ਼ਾਸਤਰਾਂ ਦੇ ਹਿਸਾਬ ਨਾਲ ਪੂਰੀ ਜਿਹੜਾ ਵਿਧੀ ਵਿਧਾਨ ਦੇ ਨਾਲ ਇਹ ਸਾਨੂੰ ਗਿਆਨ ਪ੍ਰਾਪਤ ਕਰਵਾਉਂਦੇ ਨੇ। ਹੋਰ ਵੀ ਅਪਡੇਟ ਦੇ ਲਈ ਬਣੇ ਰਹੋ B B S update ਦੇ ਨਾਲ। ਮੈਨੂੰ ਤੇ ਪੰਡਿਤ ਸੋਮ ਪ੍ਰਕਾਸ਼ ਦਿਕਸ਼ਿਤ ਜੀ ਨੂੰ ਦਿਓ ਇਜਾਜ਼ਤ। ਧੰਨਵਾਦ। ਧੰਨਵਾਦ ਪੰਡਿਤ ਜੈ ਹਿੰਦ,
ਜੈ ਹਿੰਦ, ਜੈ ਭਾਰਤ। ਸਭ ਜੋਤਿਸ਼ ਪ੍ਰੇਮੀਆਂ ਨੂੰ ਮੇਰੀ ਨਮਸਕਾਰ।
ਨਮਸਕਾਰ।